ਤੁਸੀਂ ਮੈਨੂੰ ਆਪਦੇ ਘਰ ਵਾਲੇ ਦੀ ਸ਼ਾਰਟ ਡਰੈਸ ਕਿਉਂ ਦਿੱਤੀ?
ਓਏ ਮੈਂ ਦੇਖਣਾ ਤੀ ਵੀ ਤੂੰ ਕਿਵੇਂ ਦੀ ਲੱਗਦੀ ਐ ਇਹ 'ਚ, ਤੇ ਨਾਲੇ ਮੇਰਾ ਨਾ ਤੇਰੇ ਤੇ ਦਿਲ ਆ ਗਿਆ।
ਆਹ ਤੁਸੀਂ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਹੋ? ਨਾਲੇ ਤੁਹਾਡੇ ਘਰੇ ਮੈਂ ਕੰਮ ਕਰਨ ਆਉਣੀ ਆ।
ਹੁਣ ਤਾਂ ਮੈਂ ਪਿਆਰ ਨਾਲ ਪੁੱਛ ਰਿਹਾ, ਮੰਨ ਜਾ।
ਨਹੀਂ, ਇਹ ਨਹੀਂ ਹੋ ਸਕਦਾ।
ਜੇ ਤੂੰ ਐ ਨਹੀਂ ਨਾ ਮੰਨਦੀ, ਮੈਨੂੰ ਕਰਨਾ ਧੱਕਾ ਵੀ ਆਉਂਦਾ।
ਨਹੀਂ।
ਹਾਏ ਹਾਏ, ਅੱਗ ਲੱਗੀ ਜਾਂਦੀ ਆ, ਸੂਰਜ ਜਿਹਾ ਉਦੋਂ ਸਿਰ ਤੇ ਆ ਜਾਂਦਾ। ਕੰਮ ਕਰਦੀ ਕਰਦੀ ਨੂੰ ਨਾ ਦੁਪਹਿਰਾ ਚੜ ਜਾਂਦਾ ਵੀ ਬੰਦਾ ਕਿਹੜੇ ਕਿਹੜੇ ਪਾਸੇ ਹੋਵੇ ਇਕੱਲਾ ਜਾਣਾ। ਨਾਲੇ ਇਹਨੇ ਡਿਊਟੀ ਤੇ ਜਾਣਾ ਹੁੰਦਾ, ਫਿਰ ਤੜਕੀ ਲੰਘ ਜਾਂਦਾ। ਚਲ ਕੋਈ ਨੀ, ਅੱਜ ਇਹਨੂੰ ਮੈਂ ਐਂ ਕਹਿਨੀ ਆ ਵੀ ਭਾਈ ਕਿਸੇ ਕੰਮ ਕੁੰਮ ਵਾਲੀ ਦਾ ਪਤਾ ਕਰ ਲੈ, ਸਾਰਾ ਕੁਛ ਮੈਥੋਂ ਨਹੀਂ ਹੁੰਦਾ। ਤੜਕੇ ਤੋਂ ਲੱਗਦੀ ਆ, ਦੁਪਹਿਰਾ ਹੋ ਜਾਂਦਾ, ਹਜੇ ਕੱਪੜੇ ਧੋਣ ਵਾਲੇ ਪਏ ਅੱਗਰਿਆਂ ਦੇ। ਚੱਲ ਮਣਾ, ਹੁਣ ਤਾਂ ਕੇਰਾਂ ਕਰਨੀ ਪਊ। ਹੁਣ ਭਾਂਡਿਆਂ ਦਾ ਹੋ ਗਿਆ, ਸਾਰੇ ਦਿਹਾੜੀ ਨੀ ਕੰਮ ਮੁੱਕਦੇ ਮੇਰੇ ਤਾਂ। ਮੈਨੂੰ ਐ ਲੱਗਦਾ ਕੰਮ ਕਰਦੀ ਏ ਮਰ ਜੂ ਕਿਸੇ ਦਿਨ ਮੈਂ। ਆ ਗਏ? ਅੱਛਾ, ਤੁਸੀਂ ਤਾਂ ਕੰਮ ਤੇ ਗਏ ਸੀ।
ਆਹ ਉਹ ਕਾਹਨੂੰ ਯਾਰ, ਮੋਬਾਈਲ ਘਰੇ ਭੁੱਲ ਗਿਆ ਸੀ ਮੈਂ ਤਾਂ।
ਅੱਛਾ, ਕਦੇ ਕੁਛ ਭੁੱਲ ਗਿਆ, ਕਦੇ ਕੁਛ। ਜੇ ਮੈਂ ਨਾ ਹੋਵਾਂ ਨਾ, ਬਣੂਗੀ ਤੁਹਾਡਾ?
ਚੱਲ ਹੁਣ ਤਾਂ ਹੀ ਤਾਂ ਵਿਆਹ ਕਰਾਇਆ ਸੀ ਨਾਲ ਵੀ ਚੱਲ ਨਾਲੇ ਘਰ ਦੀ ਰੌਣਕ ਵੱਧ ਜਾਂਦੀ, ਇਕੱਲੇ ਇਕੱਲਾ ਜਾਣਾ ਸੀਗਾ। ਤੈਨੂੰ ਪਤਾ ਹੁਣ ਮੰਮੀ ਡੈਡੀ ਤਾਂ ਹੈ ਨਹੀਂ।
ਹਾਂ, ਇਹ ਤਾਂ ਹੈ।
ਤੇ ਮੈਂ ਤਾਂ ਚੱਲ ਐਂ ਕਹਿੰਦੀ ਪਾਣੀ ਦਾ ਗਲਾਸ ਦੇ ਦੇ ਮੈਨੂੰ, ਪੀ ਲਾਂਗਾ, ਦਮ ਚੜਿਆ ਪਿਆ।
ਪਾਣੀ ਪਾਣੀ ਤਾਂ ਪੀ ਲਿਓ। ਮੈਂ ਇੱਕ ਗੱਲ ਹੋਰ ਕਹਿਣੀ ਸੀਗੀ, ਜੇ ਮੰਨ ਲਓ ਮੈਂ ਸਾਰਾ ਦਿਨ ਕੰਮ ਨਹੀਂ ਨਿਬੜਦੇ ਹੈਗੇ, 10 ਮਿੰਟ ਆਰਾਮ ਵੀ ਨਹੀਂ ਮਿਲਦਾ।
ਬੋਲੋ। ਬੁੱਝ ਲਿਆ ਕਰ ਦਿਮਾਗ, ਕੀ ਕਹਿਣੀ ਆ ਤੂੰ?
ਕੰਮ ਵਾਲੀ ਲਾ ਲਈਏ।
ਹਾਂ, ਕੰਮ ਵਾਲੀ ਹੋ ਗਿਆ ਸੀ ਮੈਂ ਵੀ। ਮੈਂ ਦੇਖ ਲਿਆ ਸੀ ਜਦ ਝਾੜੂ ਲੈ ਕੇ ਇੱਧਰ ਮੁੜੀ ਆਂ।
ਅੱਛਾ, ਉਹ ਤਾਂ ਹੀ ਕਹਿੰਦੇ ਸੀ ਵੀ ਧੁੱਪ ਧੱਪ ਚੜ ਜਾਂਦੀ ਹੈ ਕੰਮ ਕਰਦੀ ਨੂੰ।
ਹਾਂ।
ਹਜੇ ਆਹ ਦੇਖ ਲੈ ਭਾਂਡੇ ਪਏ ਨੇ, ਹਜੇ ਕੱਪੜੇ ਧੋਣੇ ਆ ਮੈਂ।
ਚੱਲ ਕੋਈ ਨਾ, ਅੱਜ ਦਾ ਦਿਨ ਤੂੰ ਕਰ, ਕੱਲ ਤੋਂ ਆਪਾਂ ਕੋਈ ਦੇਖ ਲਾਂਗੇ। ਤੇ ਨਾਲੇ ਪਹਿਲਾਂ ਆਉਂਦੀ ਸੀ ਇੱਕ ਕੰਮ ਕਰਨ ਆਪਣੇ, ਉਹ ਮੰਮੀ ਡੈਡੀ ਹੋਰਾਂ ਨੇ ਲਾਈ ਹੋਈ ਸੀਗੀ।
ਅੱਛਾ,
ਤੇ ਚੱਲ ਹੁਣ ਮੰਮੀ ਡੈਡੀ ਹੋਰ ਤਾਂ ਹੈ ਰਹੇ ਨਹੀਂ, ਤੇ ਚੱਲ ਮੈਂ ਉਹਨਾਂ ਨੂੰ ਘਰੇ ਪੁੱਛਾਂਗਾ।
ਹਾਂ, ਤੁਸੀਂ ਇੱਕ ਵਾਰੀ ਜਾ ਆਇਓ, ਕੋਈ ਤਾਂ ਹੋਊ ਉਹਨਾਂ ਦੀ ਗਾਂ ਬਹੂ ਹੋਊਗੀ।
ਜਾਂਦਾ ਜਾਂਦਾ ਹਾਂ, ਜਾਂਦਾ ਜਾਂਦਾ ਮੈਂ ਕਹਿ ਜਾਣਾ।
ਹਾਂ,
ਤੇ ਚੱਲ ਮੈਂ ਘਰੇ ਭੇਜ ਦੂੰਗਾ, ਠੀਕ ਆ? ਗੱਲ ਕਰ ਲਈ ਤੂੰ, ਠੀਕ ਹੈ?
ਬਸ ਠੀਕ ਹੈ, ਚੱਲ ਤੁਸੀਂ ਜਾ ਆਇਓ, ਮੈਂ ਗੱਲ ਕਰ ਲਊ।
ਪਾਣੀ ਦਾ ਗਲਾਸ ਤਾਂ ਦੇ ਦੇ। ਚੱਲ ਚਾਚਾ ਭੁੱਲੇ ਗਈ ਸੀ।
ਉਹ ਹਾਂ,
ਬਹੁਤ ਦਮ ਚੜਿਆ ਪਿਆ,
ਆ ਲਓ। ਇੱਕ ਆਹ ਨਾ ਕੁੱਤੀ ਰੱਖ ਰੱਖੀ ਆ ਤੁਸੀਂ, ਸਾਰਾ ਦਿਨ ਇਹ ਕੰਨ ਖਾ ਜਾਂਦੀ।
ਮੋਬਾਈਲ ਹੀ ਭੁੱਲ ਗਿਆ ਸੀ ਮੈਂ ਤਾਂ। ਪਰ ਤੀਜਾ ਬੰਦਾ ਵੀ ਹੋਣਾ ਚਾਹੀਦਾ ਹੈ।
ਹੂੰ,
ਇਸੇ ਨਾਲ ਖੇਡ ਕੇ ਟਾਈਮ ਪਾਸ ਕਰਦਾ ਸੀ ਪਹਿਲਾਂ ਮੈਂ, ਘਰੇ ਇਕੱਲਾ ਊਈਂ ਬੈਠਾ ਰਹਿੰਦਾ ਸੀਗਾ ਬੋਲੇ ਵਾਂਗੂ।
ਕੁਛ ਨਹੀਂ ਬਣ ਸਕਦਾ ਤੁਹਾਡਾ, ਮੈਂ ਲਾ ਲਿਆ ਹਿਸਾਬ।
ਹੁਣ ਤੂੰ ਆ ਗਈ ਬੋਲ ਲਈ। ਚੱਲ ਚੰਗਾ, ਜਾਨਾ ਮੈਂ, ਠੀਕ ਆ?
ਹੂੰ, ਹਾਂ, ਪੱਕਾ ਜਾਇਓ ਯਾਦ ਨਾਲ, ਕਿਤੇ ਭੁੱਲ ਜਾਓ।
ਠੀਕ ਹੈ ਜੀ, ਓਕੇ ਜੀ, ਜਾ ਆਉਂਗਾ।
ਚੰਗਾ।
ਇੱਕ ਤਾਂ ਗਵਾਂਢਣ ਆ ਜਾਂਦੀ ਹੈ, ਜਦੋਂ ਦੇਖੋ ਕਦੇ ਚਾਹ ਬਣਾ ਲਾ ਭੈਣੇ, ਕਦੇ ਕੁਛ ਬਣਾ ਲਾ ਭੈਣੇ, ਵੀ ਖੜਨੇ ਵੀ ਨਹੀਂ ਦਿੰਦੀਆਂ ਹੈਗੀਆਂ। ਚੱਲ ਵਧੀਆ, ਮੇਰਾ ਤਾਂ ਪੈਂਡਾ ਛੁੱਟ।
ਲੈ ਮੈਂ ਤਾਂ ਚੱਲੀ ਆ ਬਾਜ਼ਾਰ, ਕਵੇਲਾ ਵੀ ਬਹੁਤ ਹੋ ਗਿਆ, ਕੰਮ ਵਾਲਿਆਂ ਦੀ ਹੋ ਜਾਂਦਾ।
ਆ ਸੁਣੋ ਜੀ।
ਹਾਂਜੀ।
ਤੁਸੀਂ ਉਹਨਾਂ ਕੇ ਆਰਾਮ ਕੇ ਘਰਾਂ ਚੋਂ ਨਹੀਂ ਹੈਗੇ?
ਹਾਂਜੀ।
ਤੇ ਕਿੱਥੇ ਜਾ ਰਹੇ ਸੀਗੇ?
ਮੈਂ ਤਾਂ ਸ਼ਹਿਰ ਜਾ ਰਹੀ ਸੀ।
ਅੱਛਾ।
ਬਾਜ਼ਾਰ ਸੌਦਾ ਪੱਤਾ ਜਿਹਾ ਲੈਣ।
ਅੱਛਾ, ਕੋਈ ਕੰਮ ਕੁੰਮ ਕਰਦੇ ਹੋ?
ਹਾਂ, ਮੈਂ ਘਰਾਂ 'ਚ ਕੰਮ ਕਰਦੀ ਹਾਂ, ਕੰਮ ਦੀ ਤਾਂ ਵੈਸੇ ਹੋਰ ਵੀ ਤਲਾਸ਼ ਹੈ।
ਅੱਛਾ, ਤੇ ਮੈਂ ਕਹਿੰਦਾ ਸੀਗਾ ਤੇ ਆਪਾਂ ਨੂੰ ਵੀ ਕੰਮ ਦੀ ਲੋੜ ਸੀਗੀ ਤੇ ਘਰੇ ਕੋਈ ਕੰਮ ਕਰਨ ਵਾਲਾ ਨਹੀਂ ਹੈਗਾ, ਤੇ ਆਪਣੇ ਘਰੇ ਵੀ ਗੇੜਾ ਮਾਰ ਆਇਓ।
ਕੋਈ ਨਾ ਜੀ, ਮੈਂ ਮਾੜਾ ਜਿਹਾ ਬਾਜ਼ਾਰ ਜਾਇਆ ਮੈਂ, ਫਿਰ ਮੈਂ ਲੰਘ ਜੂੰਗੀ ਤੁਹਾਡੇ ਘਰ ਨੂੰ, ਠੀਕ ਆ?
ਚਲੋ ਕੋਈ ਨਾ, ਤੁਸੀਂ ਕੇਰਾਂ ਬਾਜ਼ਾਰ ਜਾਇਓ, ਮੁੜਦੇ ਹੋਏ ਜ਼ਰੂਰ ਗੇੜਾ ਮਾਰ ਜਿਓ, ਠੀਕ ਆ ਘਰੇ?
ਹਾਂ ਜ਼ਰੂਰ ਆਜੂ, ਮੈਂ ਬਾਜ਼ਾਰ ਜਾਇਆ ਮੈਂ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਉਹ ਬਾਈ ਨੇ ਭੇਜਿਆ ਤੀ ਕੰਮ ਵਾਸਤੇ, ਕਹਿੰਦੇ ਕੰਮ ਵਾਲੀ ਦੀ ਲੋੜ ਹੈ।
ਅੱਛਾ ਅੱਛਾ, ਹਾਂਜੀ।
ਹਾਂ।
ਬਹਿ ਜਾਓ, ਆ ਲੈ ਲਓ। ਹਾਂ,
ਹਾਂ, ਇੱਥੇ ਬਹਿਣੀ ਹੈ।
ਇੱਥੇ ਕਰ ਲਓ, ਇੱਥੇ ਹਵਾ ਨਹੀਂ ਨਾ ਆਉਣੀ ਉਧਰੋਂ।
ਕੀ ਕੀ ਕੰਮ ਹੈ ਜੀ ਆਪਣੇ?
ਕੰਮ ਤਾਂ ਦੇਖੋ ਆਪਣੇ ਕਿਹੜਾ ਡੰਗਰ ਨੇ ਜੀ, ਵੀ ਉਹ ਸਾਂਭਣੇ ਨੇ, ਬਸ ਆ ਘਰ ਦਾ ਕੰਮ ਹੀ ਹੈ, ਜਿਵੇਂ ਝਾੜੂ ਲਾਤਾ, ਪੋਚਾ ਲਾਤਾ, ਭਾਂਡੇ ਵਗੈਰਾ ਧੋਤੇ, ਕੱਪੜੇ ਧੋਤੇ, ਬਸ ਆਹੀ ਕੰਮ ਹੈ।
ਹਾਂ ਹਾਂ, ਠੀਕ ਹੈ, ਠੀਕ ਹੈ।
ਹੋਰ ਕੰਮ
ਫਿਰ ਆਪਾਂ ਨੂੰ ਪੇਮੈਂਟ ਵਗੈਰਾ?
ਉਹ ਤਾਂ ਇਹਨਾਂ ਨੇ ਗੱਲ ਕਰੀ ਨੀ।
ਨਾ, ਇਹ ਕਹਿੰਦੇ ਕੰਮ ਵੀ ਦੇਖ ਆਇਓ, ਘਰੇ ਜਾ ਆਇਓ, ਫਿਰ ਮੈਂ।
ਹਾਂ, ਕੰਮ ਤੁਹਾਨੂੰ ਮੈਂ ਦੱਸਤਾ, ਪੇਮੈਂਟ ਦੀ ਗੱਲ ਤਾਂ ਉਹਨਾਂ ਨਾਲ ਹੀ ਕਰ ਲਓ, ਮੈਨੂੰ ਨਹੀਂ ਪਤਾ ਹਨਾ ਪਹਿਲਾਂ ਕੀ ਹਿਸਾਬ ਚੱਲਦਾ ਸੀ।
ਠੀਕ ਹੈ, ਠੀਕ ਹੈ ਜੀ। ਕਦੋਂ ਤੋਂ ਕਰਾਂ? ਵੀ ਅੱਜ ਪਿਆ ਅੱਜ ਕਰਾਂ ਕਿ ਕੱਲ ਤੋਂ ਆਇਆ ਕਰਾਂ?
ਮੇਰੇ ਕੰਨੀ ਤਾਂ ਹੁਣੀ ਲੱਗ ਜਾ। ਨਾਲੇ ਆਹ ਕੰਮ ਵਾਲੇ ਕੱਪੜੇ ਤਾਂ ਹੈ ਨਹੀਂ, ਕਿੱਧਰੋਂ ਆਈ ਨੇ ਕੋਲ?
ਇਹ ਤਾਂ ਜੀ ਮੈਂ ਭਾਈ ਦੇ ਵਿਆਹ ਗਈ ਤੀ ਕੱਲ, ਸਵੇਰੇ ਚੱਕ ਕੇ ਹੀ ਫੇਰ ਪਾ ਲਏ, ਮੈਂ ਸੌਦਾ ਪੱਤਾ ਜਿਹਾ ਲੈਣ ਗਈ ਤੀ ਬਾਜ਼ਾਰ 'ਚ।
ਅੱਛਾ, ਫਿਰ ਬਦਲੀ ਨਹੀਂ ਹੈਗੇ।
ਹਾਂ। ਨਾ ਫਿਰ ਐਂ ਆ, ਸਾਡੇ ਹੁਣ ਗਰੀਬਾਂ ਦੇ ਇੰਨੀ ਸਾਬਣ ਬਾਹਲੀ ਘਸਦੀ ਆ, ਹੁਣ ਮੈਂ ਕਿਹਾ ਚੱਲ ਅੱਜ ਬਦਲ ਦੂੰਗੀ ਜਾ ਕੇ, ਫਿਰ ਧੋ ਦਾਂਗੇ।
ਚੱਲ ਇਹ ਵੀ ਸਰਫਾ ਹੁੰਦਾ ਗਾ।
ਹਾਂ, ਹੋਰ ਇਹੀ ਤਾਂ ਹੈ।
ਨਾ ਕੋਈ ਨਹੀਂ, ਚੱਲ ਕੱਪੜੇ ਲੀੜੇ ਤਾਂ ਵਾਧੂ ਨੇ ਆਪਣੇ, ਤੈਨੂੰ ਹੋਰ ਲੈ ਦਿਆਂਗੇ।
ਨਾ ਕੋਈ ਨਾ ਜੀ, ਕੋਈ ਨਾ।
ਹਾਂ, ਤੂੰ ਐਂ ਕਰੀ, ਚੱਲ ਭਾਂਡੇ ਧੋ ਲਾ, ਭਾਂਡੇ ਧੋਣ ਵਾਲੇ ਪਏ ਆ ਫਿਰ ਹੈਂ।
ਚੱਲ ਠੀਕ ਹੈ ਜੀ, ਮੈਂ ਧੋਣੀ ਆ। ਚੰਗਾ ਜੀ।
ਲੈ ਚੱਲੋ ਜੀ, ਹੁਣ ਤਾਂ ਵਿਚਾਰੀ ਮੈਨੂੰ ਸਿਆਣੀ ਲੱਗਦੀ ਹੈ, ਬਾਕੀ ਕੰਮ ਕਾਰ ਕਰਾਏ ਤੇ ਪਤਾ ਲੱਗੂ ਵੀ ਕੁਛ ਕਰ ਲੈਂਦੀ ਹੈ ਕਿ ਨਾ। ਚਲ ਕਹਿੰਦੀ ਤਾਂ ਹੈ ਵਿਚਾਰੀ ਮੈਂ ਸਾਰਾ ਕੰਮ ਕਰ ਲੂੰਗੀ, ਚਲ ਮੈਨੂੰ ਵੀ ਫਾਇਦਾ ਹੋ ਜਾਊਗਾ ਜੇ ਕੰਮ ਕਰਾ ਦਿਆ ਕਰੋ। ਧੋਲੀ ਧੋਲੀ ਭਾਂਡੇ ਧੋਦੀ ਚੰਗਾ।
ਚੰਗਾ ਜੀ। ਲੈ ਮਾਂਜਦਾ ਭਾਂਡੇ, ਫਿਰ ਕੱਪੜੇ ਵੀ ਪਏ ਆ ਧੋ ਕੇ। ਅੱਜ ਤਾਂ ਦੱਸ ਕੇ ਵੀ ਨਹੀਂ ਆਈ ਘਰੇ ਵੀ ਉਹਨਾਂ ਦੇ ਕੰਮ ਤੇ ਲੱਗੀ, ਚੱਲ ਚਾਰ ਪੈਸੇ ਵੱਧ ਬਣ ਜਾਣਗੇ, ਹੱਥ ਬਹੁਤ ਤੰਗ ਸੀਗਾ। ਚੰਗੀ ਲੱਗਦੀ ਆ ਮਾਲਕਣ ਨੂੰ ਤਾਂ ਵਿਚਾਰੀ। ਹਾਂ, ਚੱਲ ਦੇਖਦੇ ਆ ਕੀ ਬਣਦਾ ਆ, ਧੋ ਦਾਂ ਭਾਂਡੇ ਜੀ।
ਲੈ ਕੱਪੜੇ ਤਾਂ ਧੋਤੇ ਗਏ, ਮਸ਼ੀਨ ਨੇ ਸੁਕਾ ਵੀ ਦਿੱਤੇ। ਚੱਲ ਥੋੜੇ ਥੋੜੇ ਸਲਾਬੇ ਜੇ ਨੇ। ਹਾਏ, ਕਿੰਨੀਆਂ ਸੋਹਣੀਆਂ ਸ਼ਰਟਾਂ ਨੇ ਮੈਡਮ ਦੇ। ਸਾਡੇ ਵਰਗੇ ਗਰੀਬਾਂ ਦਾ ਤਾਂ ਐਵੇਂ ਚਾਅ ਹੀ ਰਹਿ ਜਾਂਦਾ ਮਨਾਂ 'ਚ। ਹੋਰ ਸੱਚੀ ਗੱਲ ਹੈ ਹਨਾ, ਬਾਹਲੀ ਪਿਆਰ ਕਰਦੇ ਹੋਣਗੇ ਸਰ ਤਾਂ ਮੈਡਮ ਨੂੰ, ਜਿਹੜੇ ਇੰਨੇ ਸੋਹਣੇ ਸੋਹਣੇ ਕੱਪੜੇ ਲਿਆ ਕੇ ਦਿੰਦੇ ਨੇ। ਮੈਡਮ ਲੱਗਦੀ ਤਾਂ ਨਰਮ ਹੈ। ਚੱਲ ਕੱਪੜੇ ਧੋਤੇ ਗਏ, ਸੋਹਣੇ ਕੱਪੜੇ ਨੇ। ਚੱਲ ਹੋਰ ਕੰਮ ਦੇਖਾਂ ਕੋਈ।
ਹਾਂ ਹਾਂ, ਠੀਕ ਹੈ ਠੀਕ ਹੈ। ਹਾਂ ਚੱਲ ਕੋਈ ਨਹੀਂ, ਚੱਲ ਆਵਾਂਗੇ ਆਪਾਂ। ਅੱਜ ਤਾਂ ਔਖਾ, ਕੱਲ ਨੂੰ ਚੱਲਾਂਗੇ। ਹਾਂ ਫਿਰ ਸੂਟ ਹੀ ਲਿਆਉਣੇ ਨੇ ਤੈਂ, ਹੋਰ ਕੀ ਲਿਆਉਣਾ ਗਾ? ਚੱਲ ਕੋਈ ਨੀ, ਬਾਗ ਚੱਲਾਂਗੇ। ਮੈਂ ਪੁੱਛੂੰ ਤੇਰੇ ਬਾਈ ਨੂੰ। ਚੰਗਾ, ਆ ਹੀ ਗਿਆ। ਚੱਲ ਮੈਂ ਕਰਦੀ ਆ ਤੈਨੂੰ। ਚੱਲ ਚੰਗਾ ਚੰਗਾ।
ਕਿਹਦਾ ਰਵੀ ਫੋਨ?
ਉਹ ਤਾਂ ਮੇਰੀ ਸਹੇਲੀ ਦਾ ਸੀ, ਕਹਿੰਦੀ ਸ਼ਾਪਿੰਗ ਕਰਨ ਜਾਣਾ, ਮੇਰੇ ਨਾਲ ਚੱਲ।
ਆਹੋ,
ਮੈਂ ਕਿਹਾ ਹੁਣੇ ਤਾਂ ਅੱਜ? ਕਹਿੰਦੀ ਚੱਲ। ਮੈਂ ਕਿਹਾ ਅੱਜ ਤਾਂ ਨਹੀਂ ਜਾਇਆ ਜਾਂਦਾ, ਕੱਲ ਕੁੱਲ ਨੂੰ ਦੇਖ ਲਾਂਗੇ।
ਜਾਇਓ ਚੱਲ ਕੱਲ ਨੂੰ। ਤੇ ਉਹ ਕੰਮ ਵਾਲੇ ਦਾ
ਪੈਸੇ
ਪੈਸੇ ਚੱਲ ਕੋਈ ਨਾ, ਲੈ ਜੀ।
ਚੱਲ ਕੋਈ ਨਾ, ਨਹੀਂ ਕਾਰਡ ਲੈ ਕੇ ਜਾਊਂਗੀ।
ਕਾਰਡ ਭੁੱਕੀ ਦਾ?
ਭੁੱਕੀ ਦਾ ਕਾਰਡ ਨਹੀਂ, ਉਹ ਸ਼ਾਪਿੰਗ ਕਰਨ ਵਾਲਾ ਕਾਰਡ।
ਹਾਂ, ਉਹ ATM card.
ਹੂੰ।
ਆਹੋ, ਘਰ ਨਹੀਂ ਜੁੜ ਜੇ ਤੈਨੂੰ ਉਹਦੇ ਦਾ।
ਕਿਉਂ, ਮੈਂ ਕੀ ਸਾਰੇ ਲੈ ਕੇ ਆਉਣੀ ਆ? ਮੈਨੂੰ ਜਿੰਨੇ ਕੁ ਸੂਟ ਚਾਹੀਦੇ ਹੋਏ ਜਾਂ ਕੋਈ ਹੋਰ ਸਮਾਨ ਚਾਹੀਦਾ ਹੁੰਦਾ, ਮੈਂ ਉਹ ਲੈ ਕੇ ਆਉਂਗੀ ਬਸ।
ਤੂੰ ਮੈਨੂੰ ਮੇਰੀ ਗੱਲ ਸੁਣ, ਤੂੰ ਮੈਨੂੰ ਉਹੀ ਦੱਸ ਦੀ ਬਈ ਮੈਨੂੰ ਤਾਂ 10,000 ਰੁਪਏ ਦੇ ਦੇ ਜਾਂ 20 ਦੇ ਦੇ, ਮੈਂ ਤੈਨੂੰ ਕੈਸ਼ ਦੇ ਦੂੰ, ਪਰ ਤੈਨੂੰ ATM card ਨਹੀਂ ਦਿੰਦਾ।
20,000, ਬਸ 20,000 ਦੇ ਦੀ ਫਿਰ, ਵਾਧੂ ਹੈ।
ਬਸ ਠੀਕ ਆ, ਕੱਲ੍ਹ ਨੂੰ ਲੈ ਜੀ ਮੈਥੋਂ, ਅੱਜ ਸ਼ਾਮ ਨੂੰ ਕਢਾ ਲਊਂਗਾ। ਹੁਣ ਨਹੀਂ, ਹਜੇ ਨਹੀਂ ਹੈਗੇ ਮੇਰੇ ਲਵੇ।
ਅੱਛਾ ਚੱਲ ਕੋਈ ਨਹੀਂ, ਫਿਰ ਮੈਂ ਤਾਂ ਕੱਲ ਨੂੰ ਜਾਣਾ, ਮੈਂ ਅੱਜ ਥੋੜੀ ਜਾਣਾਗਾ।
ਤੇ ਨਾਲੇ ਉਹ ਕੰਮ ਵਾਲੀ ਆ ਗਈ ਸੀਗੀ।
ਉਹ ਹਾਂ ਸੱਚ, ਮੈਂ ਦੱਸਣਾ ਹੀ ਭੁੱਲ ਗਈ। ਆਹੀ ਤਾਂ ਸੀਗੀ ਉਹ। ਫਿਰ ਅੱਜ ਮੈਨੂੰ ਕਹਿੰਦੀ ਕੋਈ ਕੰਮ ਹੈਗਾ? ਮੈਂ ਕਿਹਾ ਚੱਲ ਐਂ ਕਰ, ਭਾਂਡੇ ਭੁੰਡੇ ਧੋ ਦੇ। ਭਾਂਡੇ ਧੋ ਕੇ, ਕੱਪੜੇ ਧੋ ਕੇ ਵਗ ਗਈ ਸੀ। ਅੱਜ ਤਾਂ ਫਿਰ ਮੈਂ ਕਰ ਲਿਆ ਸੀ ਨਾ।
ਮੈਂ ਤਾਂ ਮਿਲ ਗਈ ਰਿਹਾਇਸ਼, ਤਾਂ ਹੀ ਤਾਂ ਕੱਲ੍ਹ ਨੂੰ ਸ਼ਾਪਿੰਗਾਂ ਹੋ ਰਹੀਆਂ ਨੇ।
ਹਾਂ, ਉਹ ਕਹਿੰਦੀ ਫਿਰ ਮੈਂ ਕੱਲ ਤੋਂ ਆਇਆ ਕਰੂੰ ਜੀ। ਮੈਂ ਕਿਹਾ ਚੱਲ ਕੱਲ ਤੋਂ ਆ ਜੀ।
ਚਲ ਕੱਲ੍ਹ ਤੋਂ ਆ ਜਾ ਕਰੂ। ਮੈਂ ਜਾਂਦਾ ਜਾਂਦਾ ਮੈਨੂੰ ਰਾਹ 'ਚ ਮਿਲ ਗਈ ਸੀ ਜਾਂਦੀ ਜਾਂਦੀ, ਤੇ ਮੈਂ ਵੀ ਜਾ ਰਿਹਾ ਸੀਗਾ ਤੇ ਉਹ ਰਾਹ 'ਚ ਮਿਲ ਗਈ, ਤੇ ਮੈਂ ਉਹਨੂੰ ਕਿਹਾ ਬਾਬਾ ਜੀ ਆਪਣੇ ਘਰੇ ਕੰਮ ਕੁੰਮ ਕਰਾ ਜਾ ਕਰੋ ਹਨਾ।
ਉਹ ਤਾਂ ਅੱਛਾ
ਮੈਂ ਕਿਹਾ ਜਾਇਓ ਵੀ ਕੀ ਕੰਮ ਪੁੱਛਿਆ ਓ।
ਅੱਛਾ, ਉਹ ਤਾਂ ਮੈਨੂੰ ਨਰਮ ਲੱਗੀ, ਵਧੀਆ ਲੱਗੀ ਵਿਚਾਰੀ। ਚੱਲ
ਹੁਣ ਨੀ ਨਰਮ ਤਾਂ ਲੱਗੀ ਦੇਖਣ ਨੂੰ ਮੈਨੂੰ ਵੀ ਨਰਮ ਉਹ।
ਅੱਛਾ, ਹਾਂ ਹਾਂ, ਮੈਂ ਵੀ ਤਾਂ ਹੀ ਕਿਹਾ ਸੀ।
ਅੱਛਾ,
ਤੇ ਚੱਲ ਕੱਲ ਤੋਂ ਆ ਜਾਊਂਗੀ, ਕੋਈ ਨਾ।
ਤੇ ਉਹ ਕਹਿੰਦੇ ਤੈਨੂੰ ਪੇਮੈਂਟ ਦਾ ਕੁਛ?
ਬਾਕੀ ਨਾ ਮੈਨੂੰ ਪੁੱਛਦੀ ਸੀ, ਕਹਿੰਦੀ ਕਿੰਨੇ ਪੈਸੇ? ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ ਹਨਾ, ਉਸੇ ਨੂੰ ਪੁੱਛ ਲਈ।
ਅੱਛਾ,
ਕਹਿੰਦੀ ਚੱਲ ਕੋਈ ਨਾ, ਮੈਂ ਤੁਸੀਂ ਆਪੇ ਕਰ ਲਿਓ ਗੱਲ।
ਤੈਨੂੰ ਐਵੇਂ ਨਹੀਂ ਦੱਸਿਆ ਵੀ ਕਿੰਨੀ ਮੰਗਦੇ ਜਾਂ ਕੁਛ?
ਨਾ ਫਿਰ ਹੁਣ ਤੁਸੀਂ ਕਹਿੰਦੇ ਪਹਿਲਾਂ ਆਉਂਦੇ ਜਾਂਦੇ ਸੀ ਇਹ, ਫਿਰ ਉਹ ਉਸ ਹਿਸਾਬ ਨਾਲ ਇਹ ਲੈਣਗੇ।
ਅੱਛਾ, ਪਹਿਲਾਂ ਤਾਂ ਉਹਦੇ ਘਰ ਦੇ ਆਉਂਦੇ ਸੀ, ਇਹ ਤਾਂ ਨਵੀਂ ਐ, ਨੂੰਹ ਆ ਉਹਨਾਂ ਦੀ।
ਫੇਰ ਕੀ ਹੋ ਗਿਆ ਫਿਰ, ਹੈ ਤਾਂ ਉਸੇ ਲਾਣੇ ਚੋਂ ਹੀ ਆ, ਕਿੱਡੀ ਕੁ ਗੱਲ ਹੋ ਗਈ।
ਉਹਦਾ ਕੰਮ ਵੀ ਉਹਦੀ ਲਾਲੀ।
ਚਲ ਕੋਈ ਨਹੀਂ, ਫਿਰ ਪੁੱਛ ਲਿਓ ਫਿਰ, ਆਪਾਂ ਤਾਂ ਕੰਮ ਵਾਲੀ ਲਾਉਣੀ ਏ ਆ।
ਜੇ ਕੱਲ ਨੂੰ ਆ ਕੇ ਲਾਉਣੀ ਹੈ, ਜੇ ਕੱਲ ਨੂੰ ਆ ਕੇ ਕਹਤਾ ਵੀ ਮੈਨੂੰ ਤਾਂ 15,000 ਰੁਪਏ ਚਾਹੀਦਾ, 15,000 ਚ ਤਾਂ ਤਿੰਨ ਲਾ ਲੈ।
ਹੋਰ ਵਾਧੂ ਵਰਦੀਆਂ ਨੇ ਤੇਰੇ ਨਾਲ ਲਾ ਲਾ, ਕੋਈ ਨਹੀਂ ਆਉਂਦੀ ਅੱਜ ਕੱਲ।
ਚੱਲ ਕੋਈ ਨਾ, ਮੈਂ ਆਪੇ ਕਰ ਲੂੰ ਚਲੋ ਉਹਨਾਂ ਨੂੰ ਪੇਮੈਂਟ ਦਾ।
ਹਾਂ,
ਚੱਲ ਠੀਕ ਆ, ਮੈਂ ਜਾਵਾਂ ਮਾੜਾ ਜਿਹਾ ਬਾਹਰੇ।
ਤੇ ਹੁਣ ਕਿੱਧਰ ਜਾਣਾ ਬਾਹਰੇ?
ਉਹ ਦੋਸਤਾਂ ਲੱਗ ਵੀ ਜਾਇਆ ਮੈਂ ਹੁਣ।
ਲੈ ਦੇ ਦੋਸਤ ਨੇ ਲੋਟ ਆਉਂਦੇ, ਇੱਥੇ ਬਹਿ ਜਾਓ, ਮੈਂ ਨਾਲੇ ਰੋਟੀ ਲੈ ਕੇ ਆਉਣੀ ਆ।
ਦੋਸਤਾਂ ਨਾਲ ਵੀ ਜਾਇਆ ਮੈਂ, ਤੂੰ ਨਾ ਜਾਣਦਾ ਹੀ ਕਦੇ ਸ਼ਾਮ ਨੂੰ ਮੈਨੂੰ ਵੀ ਬਸ ਆ ਗਈ ਮੈਂ, ਅੱਧਾ ਘੰਟਾ ਲਾ ਕੇ। ਚੱਲ ਹੁਣ ਜੋ ਕਰ ਗਈ ਸੀ ਨੂੰ ਦੇਖ ਲੈ।
ਥੋੜੇ ਸੁੱਕਣਾ ਪਾਵਾਂ, ਨਾਲੇ 8 ਵੱਜ ਗਏ, ਦੇਖ ਲਾ ਹਜੇ ਤੱਕ ਨਹੀਂ ਆਈ ਆ ਕੰਮ ਵਾਲੀ। ਚੱਲ ਕੋਈ ਨਾ, ਆ ਜੂਗੀ, ਕੀ ਪਤਾ ਪਹਿਲੇ ਦਿਨ ਕਰਕੇ ਲੇਟ ਆਉਣਾ ਹੋਵੇ। ਬਾਕੀ ਮੈਂ ਵੀ ਬਾਜ਼ਾਰ ਜਾ ਕੇ ਆਉਣਾ।
ਲੈ ਅੱਜ ਮੇਰਾ ਪਹਿਲਾ ਦਿਨ ਸੀ, ਅੱਜ ਹੀ ਲੇਟ ਹੋ ਗਈ। ਕਿਤੇ ਅਗਲੀ ਐ ਨਾ ਕਹਿ ਦੇ ਵੀ ਤੂੰ ਤਾਂ ਪਹਿਲੇ ਦਿਨ ਹੀ ਲੇਟ ਹੋ ਗਈ, ਕਿਤੇ ਹੋਰ ਮਨਾ ਕਰਦੇ, ਪੈਸਿਆਂ ਦੀ ਵੀ ਲੋੜ ਆ। ਚੱਲ ਦੇਖਦੀ ਹਾਂ। ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਆ ਗਈ? ਸਤਿ ਸ਼੍ਰੀ ਅਕਾਲ।
ਹਾਂਜੀ।
ਇੰਨਾ ਲੇਟ ਹੋ ਗਈ ਅੱਜ?
ਬਸ ਮੈਡਮ ਜੀ, ਪਹਿਲਾ ਦਿਨ ਕਰਕੇ ਮੈਂ ਉੱਧਰ ਥੋੜਾ ਜਿਹਾ ਕੰਮ ਜ਼ਿਆਦਾ ਸੀ, ਤਾਂ ਕਰਕੇ ਲੇਟ ਹੋ ਗਈ, ਅੱਗੇ ਤੋਂ ਨਹੀਂ ਹੋਊਗਾ ਜੀ।
ਅੱਛਾ ਅੱਛਾ, ਕੋਈ ਨਾ ਚੱਲ।
ਹਾਂ,
ਆਏਂ ਕਰ, ਇੱਕ ਤਾਂ ਉਹ ਸੈਲਫ ਸਾਫ਼ ਕਰਦੀ ਤੇ ਇੱਕ ਆਪਣਾ ਝਾੜੂ ਪੋਚੇ ਦਾ ਕਰ ਲੈ।
ਠੀਕ ਹੈ ਜੀ। ਬਸ ਠੀਕ ਹੈ ਜੀ।
ਬਾਕੀ ਕੰਮ ਤਾਂ ਮੈਂ ਕੇਰਾ ਨਿਬੇੜਤਾ, ਬਾਕੀ ਮੈਂ ਆ ਕੇ ਦੱਸਦੀ ਆ, ਮੈਂ ਮਾੜਾ ਜਿਹਾ ਜਾ ਕੇ ਆਉਣਾ।
ਨਾ ਠੀਕ ਹੈ ਮੈਡਮ ਜੀ, ਕੋਈ ਗੱਲ ਨਹੀਂ ਮੈਡਮ ਜੀ, ਮੈਂ ਕਰ ਲੈਂਦੀ ਹਾਂ।
ਚੰਗਾ। ਅੱਛਾ, ਨਾਮ ਕੀ ਹੈ ਤੇਰਾ?
ਮੇਰਾ ਨਾਮ ਮਨਪ੍ਰੀਤ ਹੈ ਜੀ।
ਅੱਛਾ ਠੀਕ ਆ ਮਨਪ੍ਰੀਤ, ਮੈਂ ਜਾ ਰਹੀ ਹੈਗੀ ਮਾਰਕੀਟ ਚ ਮਾੜਾ ਜਿਹਾ, ਠੀਕ ਆ?
ਠੀਕ ਹੈ ਮੈਡਮ।
ਉਹ ਆਉਣਗੇ ਘਰੇ, ਮਾੜਾ ਜਿਹਾ ਚਾਹ ਪਾਣੀ ਦੇ ਦੀ, ਠੀਕ ਆ?
ਠੀਕ ਹੈ ਮੈਡਮ ਜੀ।
ਇੰਨੇ ਆ ਕੰਮ ਨਿਬੇੜ ਲਾ, ਉਦੋਂ ਨੂੰ ਮੈਂ ਆ ਜਾਊਂਗੀ।
ਠੀਕ ਹੈ ਮੈਡਮ, ਠੀਕ।
ਠੀਕ ਹੋ ਗਿਆ। ਹਾਂ ਹਾਂ, ਚੱਲ ਧਿਆਨ ਰੱਖੀ। ਠੀਕ ਹੈ ਠੀਕ ਆ, ਆ ਗਈ।
ਹਾਂਜੀ ਮੈਡਮ, ਕੋਈ।
ਹਾਂ ਬਸ ਪਹੁੰਚ ਰਹੀ ਹਾਂ ਮੈਂ। ਅੱਛਾ, ਉਹ ਲੇਟ ਤਾਂ ਮੈਂ ਆਏ ਹੋ ਗਈ, ਉਹ ਕੰਮ ਵਾਲੀ ਲੇਟ ਆਈ ਹੈਗੀ ਸਾਡੀ। ਹਾਂ ਹਾਂ, ਬਸ ਤੂੰ ਉੱਥੇ ਮਾਰਕੀਟ ਪਹੁੰਚ, ਮੈਂ ਬਸ ਤੇਰੇ ਕੋਲ 5 ਮਿੰਟ ਚ ਆ ਗਈ। ਨਾ ਮੈਂ ਸਕੂਟੀ ਤੇ ਆਉਂਗੀ, ਆ ਗਈ ਬਸ ਆ ਗਈ। ਚੰਗਾ।
ਲੈ ਹੁਣ ਮੈਨੂੰ ਬੋਲੂਗੀ ਵੀ ਤੂੰ ਲੇਟ ਹੋ ਗਿਆ, ਮੈਂ ਬਾਜ਼ਾਰ ਜਾਣਾ ਸੀ। ਉਹਦਾ ਕਹਿੰਦੀ 9 ਵਜੇ ਜਾਣਾ ਮੈਂ। ਚੱਲ ਨਾਲੇ ਪੈਸੇ ਦੇ ਦੇਣਾ, ਵਗ ਜੂ ਪਰਾਂ ਯਾਰ।
ਹਾਏ, ਕੌਣ ਹੈ ਸਰ ਤੁਸੀਂ?
ਸੌਰੀ, ਮੈਨੂੰ ਨਾ ਇੱਦਾਂ ਲੱਗਿਆ ਵੀ ਨਵਜੋਤ ਖੜੀ ਆ, ਪਰ ਤੁਸੀਂ। ਅੱਛਾ ਹਾਂ ਸੱਚ, ਤੁਹਾਨੂੰ ਤਾਂ ਮੈਂ ਕਹੀ ਤੀ ਵੀ ਕੰਮ ਤੇ ਆ। ਤੇ ਨਵਜੋਤ ਕਿੱਥੇ ਆ?
ਨਵਜੋਤ ਤਾਂ ਬਾਜ਼ਾਰ ਗਏ ਨੇ ਜੀ, ਮੈਡਮ ਤਾਂ ਕਹਿ ਕੇ ਗਏ ਨੇ ਵੀ ਸਰ ਆਉਣਗੇ, ਚਾਹ ਬਣਾ ਦਿਓ।
ਅੱਛਾ ਠੀਕ ਆ, ਤੇ ਮੈਨੂੰ ਸੌਰੀ ਯਾਰ, ਗਲਤੀ ਹੋ ਗਈ। ਤੇ ਨਵਜੋਤ ਨੂੰ ਨਾ ਦੱਸਿਓ ਚੰਗਾ, ਗਲਤੀ ਹੋ ਗਈ ਚੰਗਾ ਮੈਥੋਂ।
ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ ਸਰ। ਲੈ ਚਾਹ ਬਣਾਵਾਂ। ਲੈ ਐਵੇਂ ਕਿਵੇਂ ਨਹੀਂ ਪਤਾ ਲੱਗਿਆ ਸਰ ਨੂੰ, ਪਹਿਲੇ ਦਿਨ ਸੀ, ਪਹਿਲੇ ਹੀ ਆਹ ਚਾਂਸ ਹੋ ਗਿਆ। ਨਹੀਂ ਪਰ ਮੈਡਮ ਤਾਂ ਮੈਨੂੰ ਚੰਗੇ ਲੱਗਦੇ ਆ। ਚਲੋ ਨਹੀਂ ਪਤਾ ਲੱਗਿਆ ਹੋਣਾ, ਭੁਲੇਖਾ ਵੀ ਪੈ ਸਕਦਾ, ਸੂਟ ਵੀ ਮੈਡਮ ਵਾਲਾ ਪਾਇਆ। ਚਲੋ ਕੋਈ ਨਾ, ਚਾਹ ਬਣਾਵਾਂ ਮੈਂ ਤਾਂ ਸਰ ਨੂੰ।
ਮਸਾਂ ਛੁੱਟੀ ਮਿਲੀ ਆ। ਚਲ
ਆ ਲਓ ਸਰ ਚਾਹ।
ਬਹਿ ਜਾਓ।
ਹਾਂਜੀ ਕੋਈ
ਪੀੜੀ ਤੇ ਨਹੀਂ, ਕੁਰਸੀ ਤੇ ਬਹਿ ਜਾਓ।
ਨਾ ਜੀ, ਮੈਂ ਇੱਥੇ ਠੀਕ ਹਾਂ ਜੀ, ਕੋਈ ਨਾ।
ਤੁਸੀਂ ਉੱਪਰ ਬੈਠਣ ਵਾਲੀ ਚੀਜ਼ ਹੋ, ਪੂਰੀ ਉਹ ਕੁਛ ਨਹੀਂ, ਮੈਂ ਉੱਪਰ ਬਹਿ ਜਾਓ।
ਨਹੀਂ ਜੀ। ਕੀ ਜੀ? ਨਹੀਂ ਜੀ, ਮੈਂ ਉਰੇ ਠੀਕ।
ਨਹੀਂ, ਤੁਸੀਂ ਉੱਪਰ ਆਓ, ਉੱਪਰ ਬੈਠ ਜਾਓ। ਐ ਮੈਨੂੰ ਵਧੀਆ ਜਿਹਾ ਨਹੀਂ ਲੱਗਦਾ ਯਾਰ, ਐਵੇਂ ਤਾਂ ਉੱਚੇ ਨੀਵੇਂ ਵਾਲੀ ਗੱਲ ਹੋ ਗਈ ਵੀ ਮੈਂ ਅਮੀਰ ਆ, ਤੁਸੀਂ ਗਰੀਬ ਹੋ, ਤਾਂ ਕਰਕੇ। ਨਹੀਂ, ਤੁਸੀਂ ਉੱਪਰ ਆ ਜਾਓ।
ਨਾ ਨਾ ਸਰ, ਮੈਂ ਉੱਪਰ ਕਿਵੇਂ ਆ ਸਕਦੀ ਹਾਂ?
ਉਹ ਨਹੀਂ, ਤੁਸੀਂ ਮੇਰੇ ਕਹੇ ਤੋਂ ਉੱਪਰ ਆ ਜਾਓ, ਉੱਪਰ ਬਹਿ ਜਾਓ। ਤੇ ਹੋਰ ਵੀ ਕੋਈ ਕੰਮ ਕਰਦੇ ਹੋ ਇਕੱਲਾ ਹੀ ਘਰ ਬਾਰ ਦਾ?
ਨਾ ਸਰ, ਮੈਂ ਘਰਾਂ 'ਚ ਹੀ ਕੰਮ ਕਰਦੀ ਹਾਂ।
ਅੱਛਾ,
ਹਾਂਜੀ।
ਤੁਹਾਨੂੰ ਵੈਸੇ ਮੈਂ ਕੰਮ 'ਤੇ ਲਗਾਉਣ ਨੂੰ ਤਾਂ ਕਾਫੀ ਟਾਈਮ ਦਾ ਫਿਰਦਾ ਸੀਗਾ।
ਅੱਛਾ ਜੀ।
ਹਾਂ, ਤੇ ਪਰ ਮੈਨੂੰ ਤੁਸੀਂ ਕੱਲ੍ਹ ਮਿਲੇ ਗਏ ਸੀਗੇ, ਤਾਂ ਹੀ ਮੈਂ ਤੁਹਾਨੂੰ ਜਾਂਦਾ ਹੋਇਆ ਕਹਿ ਗਿਆ ਸੀਗਾ ਵੀ ਆਪਾਂ ਨੂੰ ਕੰਮ ਦੀ ਲੋੜ ਆ।
ਅੱਛਾ ਜੀ, ਠੀਕ ਹੈ ਜੀ। ਉਹ ਵੀ ਤੁਸੀਂ ਵਧੀਆ ਕੀਤਾ ਜੀ, ਮੈਨੂੰ ਕੰਮ ਦੀ ਲੋੜ ਵੀ ਸੀ, ਤੁਸੀਂ ਮੈਨੂੰ ਕੰਮ ਦਿੱਤਾ। ਮੇਰੇ ਘਰੇ ਕੌਣ ਹੈ ਜੀ, ਮਜਬੂਰੀਆਂ ਨੇ, ਕਰਦੇ ਹਾਂ ਕੰਮ।
ਚਲੋ ਮਜਬੂਰੀਆਂ ਤਾਂ ਹਰ ਇੱਕ ਦੀਆਂ ਹੁੰਦੀਆਂ ਨੇ ਨਾ।
ਹਾਂਜੀ।
ਤੇ ਚਲੋ ਕੋਈ ਨਾ, ਤੁਸੀਂ ਐਨ ਵਧੀਆ ਧਿਆਨ ਤਰੀਕੇ ਨਾਲ ਕੰਮ ਕਰੀ ਜਾਓ ਹੈ ਨਾ, ਤੇ ਤੁਹਾਨੂੰ ਆਏ ਮਹੀਨੇ ਪੇਮੈਂਟ ਮਿਲ ਜਾਇਆ ਕਰੂਗੀ।
ਨਾ ਧਿਆਨ ਨਾਲ ਕਰਦੀ ਹਾਂ ਜੀ ਕੰਮ ਤਾਂ ਮੈਂ।
ਤੇ ਚਲੋ ਕੰਮ ਤੋਂ ਪਹਿਲਾਂ ਆਪਾਂ ਪੇਮੈਂਟ ਦੀ ਗੱਲ ਕਰ ਲਈਏ, ਪੇਮੈਂਟ ਕਿੰਨੀ ਲਿਆ ਕਰੋਗੇ?
ਹਾਂਜੀ ਦੱਸੋ। ਕੋਈ ਨਾ ਜੀ, ਤੁਹਾਡੇ ਨਾਲ ਸਾਡੇ ਵੱਡੇ ਬਜ਼ੁਰਗ ਵੀ ਤੁਹਾਡੇ ਕੰਮ ਕਰਦੇ ਸੀ, ਘਰ ਵਰਗਾ ਕੰਮ ਹੈ, ਤੁਸੀਂ ਜੋ ਵੀ ਕਹੋਗੇ ਮੈਂ ਕਰ ਲੂੰਗੀ, ਕੋਈ ਗੱਲ ਨਹੀਂ।
ਚਲੋ ਕੋਈ ਨਾ, ਐਂ ਤਾਂ ਤੁਹਾਡਾ ਵੀ ਨਹੀਂ, ਤੁਸੀਂ ਵੀ ਮਤਲਬ ਘਰ ਮਸਾਂ ਗੁਜ਼ਾਰਾ ਕਰ ਰਹੇ ਹੋ ਨਾ।
ਨਹੀਂ ਉਹ ਤਾਂ ਠੀਕ ਹੈ ਜੀ।
ਤੇ ਚਲੋ ਕੋਈ ਨਾ, ਮੈਂ ਤੁਹਾਨੂੰ 8000 ਰੁਪਏ ਦੇ ਦਿਆ ਕਰੂੰ, ਠੀਕ ਆ?
ਬਸ ਠੀਕ ਹੈ ਜੀ।
ਪਰ ਜਿਹੜੀ ਗੱਲ ਨਵਜੋਤ ਨੂੰ ਨਾ ਦੱਸਿਓ ਵੀ ਮੈਨੂੰ 8000 ਰੁਪਏ ਦਿੰਦਾ।
ਨਾ ਮੈਡਮ ਨੂੰ ਤੁਸੀਂ ਦੱਸਿਆ ਨਹੀਂ ਜੀ ਵੀ ਕੰਮ ਤੇ?
ਨਹੀਂ, ਐਂ ਤਾਂ ਦੱਸਿਆ ਕੰਮ 'ਤੇ, ਠੀਕ ਆ, ਪਰ ਐਵੇਂ ਨਾ ਵੀ ਨਹੀਂ, ਅੱਜ ਕੱਲ੍ਹ ਅਗਲਾ ਕੋਈ 4000 ਦੇ ਰਿਹਾ, ਕੋਈ 5000 ਦੇ ਰਿਹਾ, ਐਵੇਂ ਦੇ ਰਹੇ ਨੇ ਨਾ।
ਫਿਰ ਹਾਂਜੀ ਹਾਂਜੀ।
ਮੈਂ ਕਿਉਂਕਿ ਤੁਹਾਡੇ ਗਾਹਾਂ ਟੱਬਰ ਨਾਲ ਸੀਗਾ, ਮੰਮੀ ਡੈਡੀ ਹੋਰਾਂ ਦਾ, ਤੇ ਚਲੋ ਹੁਣ ਨਹੀਂ ਰਹੇ ਨਾ, ਤੇ ਤਾਂ ਕਰਕੇ ਨਵਜੋਤ ਨੂੰ ਨਾ ਦੱਸਿਓ।
ਹਾਂ ਉਹ ਤਾਂ ਠੀਕ ਹੈ ਜੀ, ਪਰ ਕੋਈ ਗੱਲ ਨਹੀਂ, ਤੁਸੀਂ ਮੇਰੀ ਮਿਹਨਤ ਮਜ਼ਦੂਰੀ ਦੇ ਦਿਆ ਕਰੋ, ਮੈਨੂੰ ਉਹਦੇ ਨਾਲ ਵੀ ਸਰ ਜਾਣਾ।
ਚਲੋ ਕੋਈ ਗੱਲ ਨਹੀਂ, ਤੁਹਾਨੂੰ 8000 ਰੁਪਏ ਦੇ ਦਿਆ ਕਰਾਂਗਾ, ਠੀਕ ਆ?
ਠੀਕ ਹੈ ਜੀ। ਹੋਰ ਕੁਛ ਬਣਾ ਕੇ ਲਿਆਵਾਂ ਜੀ?
ਚਲੋ ਕਰ ਲਓ ਕੰਮ। ਨਹੀਂ ਨਹੀਂ, ਬਸ ਕਰ ਲਓ ਕੰਮ।
ਠੀਕ ਹੈ ਜੀ।
ਲੈ ਹੁਣ ਮੁਰਗੀ ਨੂੰ ਚੋਗਾ ਤਾਂ ਪਾਤਾ, ਤੈਨੂੰ ਕੀ ਪਤਾ ਮੈਂ ਕਦੋਂ ਦੀ ਤੇਰੇ ਤੇ ਅੱਖ ਰੱਖੀ ਬੈਠਾ। ਕੰਮ ਕੁੰਮ ਦਾ ਸਿਰਫ ਬਹਾਨਾ ਸੀ, ਪਰ ਤੈਨੂੰ ਨਹੀਂ ਪਤਾ ਮੈਂ ਕਿਹੜੇ ਕੰਮ ਤੱਕ ਤੈਨੂੰ ਉਰੇ ਤੱਕ ਲੈ ਕੇ ਆਇਆ। ਚੱਲ ਹਾਲੇ ਤਾਂ ਟਕਿਆਈ ਨਾਲ ਸੀ, ਪਰ ਹੌਲੀ ਹੌਲੀ ਹਿਸਾਬ 'ਚ ਤਾਂ ਕਰੇ ਲੈਣਾ।
ਉਹ ਜੀ ਮੈਂ ਐਂ ਪੁੱਛਦੀ ਸੀਗੀ ਤੁਹਾਨੂੰ ਵੀ ਉਹਨੂੰ ਕਿੰਨੇ ਪੈਸੇ ਕਹੇ ਨੇ?
5000 ਰੁਪਇਆ।
ਹਾਏ ਮੈਂ ਮਰ ਜਾ, 5000 ਰੁਪਇਆ।
ਲੈ ਕਹਿੰਦੀ ਹਾਏ ਮੈਂ ਮਰ ਜਾ 5000 ਰੁਪਇਆ।
ਇੰਨੇ ਪੈਸੇ ਕੌਣ ਦਿੰਦਾ? 3-4000 ਦੀ ਗੱਲ ਹੁੰਦੀ ਹੈ, ਤਿੰਨ ਕੁ ਦੀ ਵੱਧ ਤੋਂ ਵੱਧ ਤਾਂ।
ਅੱਛਾ।
ਹਾਂ।
ਜਿਹੜੀ ਉਹ ਸ਼ਾਪਿੰਗ ਕਰਕੇ ਆਈ ਐ, ਉਹ ਇੱਕ ਸੂਟ ਕਿੰਨੇ ਦਾ ਆਇਆ?
ਉਹ 8500 ਦਾ।
ਫਿਰ 8500 ਦਾ ਇੱਕ ਸੂਟ ਤੇਰਾ 8500 ਦਾ ਆਇਆ, ਉਹਦਾ 5000 ਨਾਲ ਘਰ ਕਿਵੇਂ ਚੱਲੂ?
ਕਮਾਲ ਕਰਦੇ ਆ, ਉਹ ਕਿਹੜਾ ਇੱਕ ਘਰ 'ਚ ਕੰਮ ਕਰਦੀ ਹੋਣੀ, ਘੱਟੋ ਘੱਟ 10-12 ਘਰਾਂ ਦੇ ਕੰਮ ਕਰਦੀਆਂ ਹੁੰਦੀਆਂ ਨੇ।
ਓਏ ਰਹਿਣ ਦੇ, ਵਿਚਾਰੀ ਕੰਮ ਵੀ ਸਾਰਾ ਕਰਦੀ ਐ, ਤੂੰ ਹੁਣ ਕਰਦੀ ਵੀ ਕੀ ਐ, ਵਿਹਲੀ ਹੋ ਰਹਿਣੀ ਐ, ਤਾਂ ਹੀ ਕੱਲ ਸ਼ਾਪਿੰਗ ਕਰਨ ਬਾਗੀ।
ਅੱਛਾ, ਮੈਂ ਚੁੱਪ ਗਈ ਹੁਣ ਜੇ ਮੈਂ ਇੱਕ ਦੋ ਦਿਨ ਵਿਹਲੀ ਰਹਿ ਗਈ।
ਉਹ ਚੁੱਪ ਗਈ ਨਹੀਂ, ਉਹ ਵੀ ਵਿਚਾਰੀ ਗਰੀਬ ਆ।
ਹਾਂ, ਫਿਰ ਪੈਸੇ ਦੇਣੇ ਨੇ, ਕੰਮ ਤਾਂ ਕਰਾਉਣੀ ਆ, ਕਿ ਹੁਣ ਮੈਂ ਉਹਨੂੰ ਪੀੜਾ ਡਾ ਕੇ ਬਿਠਾ ਦਿਆ ਕਰਾਂ?
ਫਿਰ ਤੂੰ ਤਾਂ 5 ਤੋਂ ਵੀ ਘਟਾਉਣ ਨੂੰ ਫਿਰਦੀ ਐ। ਚੱਲ ਮੇਰੀ ਗੱਲ ਸੁਣ,
ਚੱਲ ਕੋਈ ਨੀ, ਮੈਨੂੰ ਕੀ ਆ, ਲਟਾਈ ਚੱਲੋ ਘਰ, ਪੈਸੇ ਤਾਂ ਤੁਸੀਂ ਦੇਣੇ ਆ।
ਚੱਲ ਚੰਗਾ, ਤੂੰ ਤਾਂ ਉਵੇਂ ਲੱਗੀ ਜਾਇਆ ਕਰ।
ਚਲ ਉਹ ਮੈਂ ਐਂ ਕਹਿੰਦੀ ਸੀ ਵੀ ਸੂਟ ਸੇ ਮੈਂ ਉਹਨੂੰ ਦੇ ਕੇ ਆਉਣੇ ਆ, ਲਾਈਨਿੰਗ ਜੀ ਲੈ ਕੇ ਆਉਣੀ ਆ ਉਹਨਾਂ ਦੀ।
ਲੈ ਆਈ ਆਪਦਾ ਪੈਸੇ ਲੈ ਜੀ ਮੈਥੋਂ, ਨਾਲੇ ਉਹ ਦੋ ATM ਕੱਢ ਕੇ ਲੈ ਗਈ ਮੇਰੇ ਬਟੂਏ ਚੋਂ। ਤੈਨੂੰ ਕਿਹਾ ਸੀ ਮੈਂ ਕੈਸ਼ ਲਿਆ ਕੇ ਦੂੰ,
ਕਦੋਂ ਕੱਢਿਆ ਮੈਂ?
ਹੋਰ ਚੋਰ ਖਾ ਗਏ ਉਹਨੂੰ
ਫਿਰ ਕੀ ਹੋ ਗਿਆ ਜੇ ਲੈ ਗਈ ਘਰ ਵਾਲੀ ਆ ਤੁਹਾਡੀ?
ਘਰ ਵਾਲੀਆਂ ਤੁਹਾਡੀ।
ਹੂੰ,
ਫਿਰ ਦੱਸ ਕੇ ਤਾਂ ਲੈ ਜਾ ਵੀ ਭਾਈ ਮੈਂ ਤਾਂ ATM card ਲੈ ਕੇ ਜਾਊਂ।
ਚੱਲ ਮੈਂ ਤਾਂ ਲੈ ਗਈ ਫਿਰ ਨਹੀਂ ਬਸ।
ਚੱਲ ਚੰਗਾ ਬੰਨਿਆ ਹੱਥ, ਤੇਰੇ ਨਾਲ ਤਾਂ ਜਿੱਦੇ ਨਹੀਂ ਜਾਂਦਾ। ਉਹ ਕਿਹੜਾ ਜਿੱਦੇ ਨਾਲ ਆ? 5000 ਵਿਚਾਰੀ ਦੀ ਤਨਖਾਹ ਕਰੀ ਆ। ਚਲੋ ਇੰਨਾ ਸ਼ੁਕਰ ਇਹਨੂੰ ਦੱਸਿਆ ਵੀ ਨਾ।
ਨਾਲੇ ਮੇਰੀ ਇੱਕ ਗੱਲ ਸੁਣ ਲਓ, ਸੌਦਾ ਲਿਆਉਣ ਵਾਲਾ ਪਿਆ, ਸਾਰਾ ਮੁੱਕਿਆ ਪਿਆਗਾ, ਲਿਆਇਓ ਜਾ ਕੇ ਆਪਦਾ।
ਹਾਂ ਚੱਲ ਲਿਆਉਂ ਸੌਦਾ ਵੀ।
ਹਾਂ
ਹੋਰ ਕੋਈ ਕੰਮ ਵੀ ਦੱਸ ਜਾ ਹੁਣ ਤਾਂ।
ਬਸ।
ਦੁਬਾਰਾ ਆ ਗਈ ਤੀ, ਇੰਨਾ ਸ਼ੁਕਰ ਮੇਰੇ ਮੂੰਹ ਚੋਂ ਨਾ ਲਿਕੜਿਆ ਵੀ 8000 ਰੁਪਇਆ ਕਿਹਾ ਮੈਂ ਤੈਨੂੰ। ਚਲੋ ਉਹਨੂੰ ਵੀ ਕਹਿ ਰੱਖਿਆ ਕਿਤੇ ਉਹ ਵੀ ਨਾ ਦੱਸ ਦੇ ਇਹਨੂੰ ਵੀ ਮੈਨੂੰ ਤਾਂ 8000 ਰੁਪਇਆ ਦਿੰਦਾ। ਚਲੋ ਬਚਤ ਰਹਿ ਗਈ।
ਹਾਏ ਹਾਂਜੀ ਹਾਂਜੀ।
ਹੁਣ ਕੀ ਹੋ ਗਿਆ, ਡਰ ਗਈ ਸੀ? ਲੈ ਇਹ 'ਚ ਡਰਨ ਵਾਲੀ ਕਿਹੜੀ ਗੱਲ ਆ, ਜਾਂ ਇਕੱਲਾ ਮੈਂ ਆ ਜਾਂ ਨਵਜੋਤ ਆ ਘਰੇ।
ਨਹੀਂ ਮੈਨੂੰ ਲੱਗਿਆ ਪਤਾ ਨਹੀਂ ਕਿਹਨੇ ਹੱਥ ਲਾਇਆ ਹੋਵੇ।
ਅੱਛਾ ਤੇ ਚੱਲ ਕੋਈ ਨਾ, ਉਹ ਤਾਂ ਮੈਂ ਇੱਦਾਂ ਕਹਿੰਦਾ ਸੀਗਾ ਤੇ ਉਹ ਬਾਥਰੂਮ ਨਾ ਸਾਫ਼ ਕਰਨ ਵਾਲਾ ਯਾਰ, ਮੈਂ ਨਹਾਉਣਾ ਸੀਗਾ।
ਹਾਂਜੀ ਹਾਂਜੀ ਕਰਦੇ ਨੇ, ਤੁਸੀਂ ਆਵਾਜ਼ ਮਾਰ ਲਿਆ ਕਰੋ ਜੀ, ਹੱਥ ਨਾ ਲਾਇਆ।
ਚਲੋ ਠੀਕ ਆ, ਕੋਈ ਗੱਲ ਨਹੀਂ, ਚਲੋ ਠੀਕ ਆ, ਉਹ ਕੰਮ ਕਰ ਦੇ।
ਹਾਂਜੀ ਮੈਂ ਕਰ ਦਿੰਦੀ ਹਾਂ। ਠੀਕ ਠੀਕ ਹੈ ਜੀ, ਮੈਂ ਕਰ ਦਿੰਦੀ ਹਾਂ।
ਸਾਲੀ ਜੇ ਕਿਤੇ ਗੱਲ ਬਣ ਜੇ ਨਾ ਇਹਦੇ ਨਾਲ। ਕੋਈ ਨਾ, ਬੈਠ ਬਾਥਰੂਮ ਚ ਗਈ ਆ। ਮੈਂ ਤਾਂ ਕਹਿਣਾ ਬਾਥਰੂਮ ਚ ਫੜ ਲਾ ਉਹ, ਜੇ ਨਵਜੋਤ ਆ ਗਈ ਵੀ ਬੈੱਡਾਂ ਤੇ ਇੱਧਰ ਹੀ ਆਊ ਕਮਰੇ 'ਚ, ਉਹਨਾਂ ਕਿਹੜਾ ਬਾਥਰੂਮ ਚ ਲੱਗਣਾ।
ਮਨਪ੍ਰੀਤ, ਰਣਜੀਤ।
ਹਾਂਜੀ ਦੀਦੀ।
ਅੱਛਾ, ਕੀ ਕਰਦੀ ਸੀ?
ਮੈਂ ਤਾਂ ਬਾਥਰੂਮ ਸਾਫ਼ ਕਰਦੀ ਸੀ।
ਅੱਛਾ ਠੀਕ ਆ। ਰਣਜੀਤ ਕਿੱਧਰ ਗਏ?
ਉਹ ਮੈਡਮ ਜੀ।
ਆ ਗਈ ਨਵਜੋਤ ਤੂੰ?
ਮੈਂ ਤਾਂ ਆ ਗਈ। ਆ ਕੀ ਚੱਲ ਰਿਹਾ?
ਕੀ ਚੱਲ ਰਿਹਾ ਹੈ?
ਬਾਥਰੂਮ 'ਚ ਕੀ ਕਰਦੇ ਸੀ ਤੂੰ ਦੋਨੇ?
ਉਹ ਇਹਦਾ ਵਿਚਾਰੀ ਸਫਾਈ ਕਰਕੇ ਆਈ ਅੰਦਰ।
ਪਰ ਤੂੰ ਕਿਹੜੀ ਸਫਾਈ ਕਰਦਾ ਸੀ ਉੱਥੇ?
ਉਹ ਪਹਿਲਾਂ ਮੈਨੂੰ ਐਵੇਂ ਦੀ ਯਾਰ ਵੀ ਇਹ ਕਿਤੇ ਬਾਗੀ, ਮੈਂ ਅੰਦਰ ਵੜ ਗਿਆ, ਇੰਨੇ ਤਰ੍ਹਾਂ ਆਉਣ ਹੋ ਗਿਆ, ਇਸੇ ਦਾ ਧਮੱਚੀ ਠਾਲੀ।
ਕੀ ਕੀ ਮਤਲਬ ਆ?
ਆ ਮਤਲਬ ਕਿ ਇਹ ਅੰਦਰ ਵੜੀ ਹੋਈ ਸੀ, ਮੈਂ ਨਹਾਉਣ ਜਾਣਾ ਸੀਗਾ।
ਅੱਛਾ, ਬਗਾਨਾ ਬੰਦਾ ਅੰਦਰ ਵੜੇ ਤਾਂ ਤੀਵੀਂ ਬਾਹਰ ਨਾ ਆਵੇ, ਕੀ ਗੱਲ ਆ?
ਯਾਰ ਕਹੇ ਜਿਹਾ ਸ਼ੱਕ ਹੋ ਰਿਹਾ ਤੈਨੂੰ?
ਸ਼ੱਕ ਕਿਉਂ ਹੋ ਰਿਹਾ? ਮੈਨੂੰ ਤਾਂ ਯਕੀਨ ਹੋ ਰਿਹਾ। ਉਹ ਵੀ ਨਹੀਂ ਬੋਲੀ ਹੈਗੀ।
ਨਾ ਮੈਡਮ ਜੀ, ਮੈਂ ਤਾਂ ਸਫਾਈ ਕਰਦੀ ਸੀ।
ਨਜ਼ਰ
ਸਫਾਈ ਕਰਦੀ ਤੇਰੇ ਹੱਥ ਕੋ ਕੰਬ ਰਿਹਾ ਜੇ ਤੂੰ ਸਫਾਈ ਕਰ ਰਹੀ ਸੀ ਫਿਰ?
ਲੈ ਵਿਚਾਰੀ ਨੂੰ ਹੁਣ ਰੋਬ ਚ ਬੋਲ ਰਹੀ ਆ, ਉੱਪਰ ਦੇ ਹੋਰ ਕੀ ਕਰੂਗੀ?
ਮੈਨੂੰ ਐ ਲੱਗਦਾ ਵੀ ਤੇਰੇ ਲੱਛਣ ਨਾ ਰਣਜੀਤ ਥੋੜੇ ਜਿਹੇ ਵਿਗੜੇ ਹੋਏ ਨੇ, ਇੱਜ਼ਤ ਕਰਾਉਣ ਦੇ ਕਾਬਿਲ ਹੈ ਨਹੀਂ ਤੁਸੀਂ।
ਨਵਜੋਤ ਨਾ ਵਿਚਾਰੀ ਹਜੇ ਕੱਲ ਦਾ ਆਈ ਆ ਕੰਮ ਤੇ, ਅਸਾਂ ਇੰਨੀ ਛੇਤੀ ਸਾਰਾ ਕੁਝ ਹੋ ਵੀ ਗਿਆ ਹੈ।
ਉਹੀ ਤਾਂ ਮੈਂ ਕਹਿੰਨੀ ਆ ਵੀ ਅੱਜ ਇਹ ਰੰਗ ਦਿਖਾਤਾ ਮੈਨੂੰ, ਪਹਿਲੇ ਤਾਂ ਨਹੀਂ।
ਓਏ ਬੁੱਧੀ ਸੈੱਟ ਕਰ ਲਾ।
ਨਹੀਂ ਦੀਦੀ, ਮੈਂ ਤਾਂ
ਮੇਰੀ ਤਾਂ ਸੱਤੇ ਆ, ਤੁਸੀਂ ਆਪਦੇ ਲੱਛਣ ਠੀਕ ਕਰੋ।
ਨਾ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ?
ਆਹ ਲੱਛਣ ਦੇਖ ਕੇ ਤਾਂ ਜਮੀ ਨਹੀਂ ਹੈਗਾ।
ਪਰ ਨਵਜੋਤ ਕੀ ਆ?
ਉਹੀ ਹੈ ਜੋ ਤੁਸੀਂ ਕਰ ਰਹੇ ਹੋ।
ਉਹ ਯਾਰ ਸਫਾਈ ਕਰਨ ਗਈ ਹੋਈ ਸੀ, ਤੈਨੂੰ ਹੋਰ ਕਿੰਨੀ ਕੁ ਵਾਰੀ ਕਹਾਂ?
ਦੀਦੀ, ਮੈਂ ਰਸੋਈ 'ਚ ਕੰਮ ਕਰਨਾ।
ਕਰ ਲੈ, ਕੋਈ ਚ ਕੰਮ ਕਰ ਲਾ।
ਚਲੋ ਤੁਸੀਂ ਤਾਂ ਕਰ ਲਓ ਕੰਮ,
ਕੁਛ ਨਹੀਂ ਜੀ, ਮੈਨੂੰ ਐ ਲੱਗਦਾ ਸੀ ਵੀ ਕਿੱਡੀ ਸ਼ਰੀਫ ਹੈ, ਆਹ ਲੱਛਣ ਕਰੂ।
ਤੇਰੀ ਸਹੁੰ ਲੱਗੇ ਨਵਜੋਤ।
ਮੇਰੀ ਸਾਸੂ ਨਾ ਖਾ, ਝੂਠਾ ਕਿਸੇ ਥਾਂ ਦਾ।
ਫਿਰ ਸੱਚੇ ਨਾਲ ਵਿਆਹ ਕਰਾ ਲੈਂਦੀ।
ਕਰਾ ਲੈਂਦੀ ਮੈਂ ਤਾਂ। ਉਹ ਤੂੰ ਹੀ ਤੜਾਉਂਦਾ ਸੀ ਜੁੱਤੀਆਂ ਗਲੀ ਗਲੀ। ਹਾਂ, ਮੇਰੇ ਘਰ ਦੀਆਂ ਮਿੰਨਤਾਂ ਕੱਢੀਆਂ ਸੀ ਤੁਸੀਂ ਨੇ। ਮੈਂ ਤਾਂ ਕੋਈ ਨਹੀਂ ਸੀ ਕਰਾਉਂਦੀ ਜੇ ਮੈਨੂੰ ਪਤਾ ਹੁੰਦਾ ਵੀ ਆਹ ਲੱਛਣ ਕਰੋਗੇ।
ਆਹੋ, ਜੇ ਮੈਨੂੰ ਇਹੋ ਜਿਹੇ ਦਿਮਾਗ ਦਾ ਪਤਾ ਹੁੰਦਾ ਮੈਂ ਕਾਹਨੂੰ ਕਰਾਉਣਾ ਉਦੋਂ ਵਿਆਹ?
ਹੁਣ ਕਰਾ ਲੈ, ਇਹਦੇ ਨਾਲ ਕਰਾ ਲੈ ਜਿਹੜੀ ਰੱਖ ਰੱਖੀ ਆ ਹੁਣ ਫਿਰ।
ਹੁਣ ਕਿਉਂ ਕਰਾ ਲਾ? ਕਿਉਂ ਕਰਾ ਇਹਦੇ ਨਾਲ?
ਹਾਂ, ਮੈਂ ਤਾਂ ਵਗ ਜਾਨੀ ਆ, ਮੈਂ ਤਾਂ ਫੋਨ ਕਰੂੰ ਹੁਣ ਮੇਰੇ ਭਾਈਆਂ ਨੂੰ ਵੀ ਆਹ ਲੱਛਣ ਕਰਦਾ ਉਰੇ।
ਪਰ ਰਹਿਣ ਦੇ, ਵਾਧਾ ਨਾ ਵਧਾ, ਨਾਲੇ ਬਾਅਦ ਚੋਂ ਗਲਤੀਆਂ ਫਿਰ ਤੇਰੀਆਂ ਨਿਕਲਣਗੀਆਂ।
ਹਾਂ, ਕੋਈ ਨਹੀਂ ਨਿਕਲਦੀ ਆ ਮੇਰੀਆਂ, ਮੇਰੀ ਕਿਹੜੀ ਗਲਤੀ ਨਿਕਲੂਗੀ? ਦੱਸ ਇੱਕ ਥਾਂ ਮੈਂ ਵੀ ਗਲਤ ਦੱਸ ਮੈਨੂੰ,
ਜਦੋਂ ਮੈਂ ਸੱਚਾ, ਮੈਂ ਕਿਉਂ ਉਹ ਕਰਾਂ?
ਕਿਹੜੇ ਪਾਸੇ ਸੱਚਾ? ਮੈਂ 100 ਬੰਦੇ 'ਚ ਖੜ ਕੇ ਕਹਿ ਸਕਦੀ ਆ ਵੀ ਇਹ ਦੋਨੇ ਬਾਥਰੂਮ 'ਚੋਂ ਨਿਕਲੇ, ਤੂੰ ਸੱਚ ਦੇ ਸਕਦਾ ਇਹ ਗੱਲ ਦਾ? ਸੀਸੀਟੀਵੀ ਕੈਮਰਾ ਲੱਗਿਆ ਤੇਰੇ ਅੰਦਰ, ਜਿਹੜਾ ਫੋਟੋਜ਼ ਦਿਖਾ ਦੇਗਾ ਤੂੰ ਕੱਢ ਕੇ ਅਗਲੇ ਨੂੰ।
ਨਾਲੇ ਤੇਰੇ ਲਵੇ ਕੀ ਪ੍ਰੂਫ ਆ? ਤੇਰੇ ਲਵੇ ਕਿਹੜੀ ਵੀਡੀਓ ਆ? ਤੂੰ ਦੱਸ।
ਸਬੂਤ ਜੇ ਮੈਂ ਦੇਣ ਤੇ ਆ ਗਈ ਨਾ ਤਾਂ ਤੇਤੋਂ ਬੋਲਿਆ ਨਹੀਂ ਜਾਣਾਗਾ।
ਉਹ ਚੱਲ ਚੰਗਾ, ਮਾੜੀ ਜੀ ਗੱਲ ਪਿੱਛੇ ਨਾ ਲੜਾਈ ਕਰ।
ਕੋਈ ਨਹੀਂ, ਹੁਣ ਮੈਂ ਸਬੂਤ ਨਾਲੇ ਗੱਲ ਕਰੂੰ।
ਕਰ ਲੈ ਕੋਈ ਕੰਮ ਕੁਮ। ਬਸ ਅੱਜੇ ਨਹੀਂ ਕੰਮ ਤੇ ਗਿਆ, ਅੱਜੇ ਸ਼ੱਕ ਕਰਕੇ ਬਹਿ ਗਈ। ਇਹਦੇ ਉਹਦੇ ਕੰਮ ਦੇ ਵਿੱਚ ਅੱਜ ਛੁੱਟੀ ਨਾ ਹੁੰਦੀ, ਕੰਮ ਤੇ ਹੀ ਵਗ ਜਾਣਾ। ਕੀ ਆ ਯਾਰ, ਦਿਮਾਗ ਖਰਾਬ ਕਰਕੇ ਰੱਖਤਾ।
ਇੱਕ ਮਿੰਟ ਗੱਲ ਸੁਣੀ ਵੀ।
ਬੋਲੋ ਜੀ।
ਮੈਂ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਸੀ।
ਬੋਲੋ, ਕੀ ਗੱਲ ਕਰਨੀ ਆ?
ਉਰੇ ਨਹੀਂ, ਅੰਦਰ ਰੂਮ 'ਚ।
ਅੰਦਰ?
ਹਾਂਜੀ।
ਉਰੀ ਕਰ ਲਓ, ਕੀ ਗੱਲ ਕਰਨੀ ਆ?
ਨਹੀਂ, ਨਵਜੋਤ ਦੀਦੀ ਨਾ ਸੁਣ ਲੈਣ।
ਅੱਛਾ।
ਹਾਂਜੀ।
ਨਹੀਂ, ਐਵੇਂ ਦੀ ਕੀ ਗੱਲ ਆ, ਉਰੀ ਕਰ ਲਓ ਨਾ।
ਨਹੀਂ, ਕੋਈ ਜ਼ਰੂਰੀ ਗੱਲ ਹੈ, ਦੀਦੀ ਨਾ ਸੁਣ ਲੈਣ, ਫਿਰ ਗੁੱਸਾ ਕਰਨਗੇ।
ਚਲੋ ਆ ਜਾਓ ਫਿਰ।
ਹਾਂ।
ਵਧੀਆ, ਆਹੀ ਕੰਮ ਰਹਿ ਗਿਆ ਸੀ ਦੇਖਣ ਵਾਲਾ ਬਸ।
ਕੀ ਹੋ ਗਿਆ ਤੈਨੂੰ?
ਨਹੀਂ ਮੈਡਮ ਜੀ, ਮੈਂ ਤਾਂ ਸਫਾਈ ਕਰਦੀ।
ਸ਼ਰਮ ਹੋਣੀ ਚਾਹੀਦੀ ਹੈ ਰਣਜੀਤ, ਤੈਨੂੰ ਮਾੜੀ ਮੋਟੀ ਸ਼ਰਮ ਹੋਣੀ ਚਾਹੀਦੀ ਹੈ। ਆਹੀ ਕਸਰ ਰਹਿ ਗਈ ਸੀ ਬਸ ਕੱਢਣ ਵਾਲੀ।
ਉਹ ਕੀ ਕਸਰ ਰਹਿ ਗਈ? ਤੂੰ ਦੱਸ ਵੀ ਦੇ ਕੀ ਕਸਰ ਆ।
ਨਹੀਂ ਮੈਡਮ ਜੀ, ਤੁਹਾਨੂੰ ਗਲਤਫਹਿਮੀ ਹੋ
ਤੂੰ ਤਾਂ ਚੁੱਪ ਹੀ ਕਰ ਜਾ। ਤੂੰ ਤਾਂ ਮੈਂ ਦੇਖ ਲਿਆ ਅੱਜ, ਜਿੰਨਾ ਕਿਸੇ ਤੇ ਯਕੀਨ ਕਰੋ ਨਾ ਵੀ ਹਾਂ ਵੀ ਇਹਦੀ ਹੈਲਪ ਕਰ ਦੋ, ਹੈ ਨਹੀਂ ਬੰਦਾ ਕੰਮ ਦਾ।
ਇਹਨੂੰ ਨਾ, ਤੂੰ ਇਹਨੂੰ ਕਿਉਂ ਭੱਜ ਭੱਜ ਪਈ ਜਾਂਦੀ ਆ?
ਨਹੀਂ ਮੈਡਮ, ਤੁਹਾਨੂੰ ਗਲਤਫਹਿਮੀ ਹੋ ਰਹੀ ਹੈ।
ਹੋਰ ਕੀ ਕਰਾਂ? ਇਹਨੂੰ ਮੈਂ ਬੁਲਾਇਆ ਸੀਗਾ, ਚੱਲ ਇਹਦੀ ਵੀ ਹੈਲਪ ਹੋ ਜਾਊ, ਮੇਰੇ ਵੀ ਘਰ ਦੇ ਕੰਮ ਸਵਰ ਜਾਣਗੇ, ਪਰ ਇਹ ਤਾਂ ਮੇਰੇ ਹੀ ਬੰਦਾ ਸਾਂਭ ਲਿਆ।
ਨਹੀਂ ਮੈਡਮ ਜੀ, ਐਦਾਂ ਦੀ ਗੱਲ ਨਹੀਂ ਆ।
ਦਿਮਾਗ ਤੂੰ ਮੈਨੂੰ ਨਾ ਗੁੱਸਾ ਚੜਾ।
ਹੋਰ ਕਿੱਦਾਂ ਦੀ ਗੱਲ ਹੈ?
ਇਹ ਗੁੱਸਾ ਨਾ ਚੜਾ ਤੂੰ ਮੈਨੂੰ।
ਹਾਂ ਫੇਰ ਕੀ ਕਰ ਲੇਗਾ ਗੁੱਸਾ ਚੜਾ ਕੇ?
ਤੈਨੂੰ ਪੂਰੀ ਗੱਲ ਦਾ ਵੀ ਪਤਾ ਹੈ। ਤੈਨੂੰ ਪੂਰੀ ਗੱਲ
ਤੂੰ ਗਲਤ ਹੈ ਇੱਥੇ, ਮੈਂ ਗਲਤ ਨਹੀਂ ਹੈਗੀ।
ਗਲਤ ਮੈਂ ਵੀ ਨਹੀਂ।
ਬਸ ਬਸ, ਰਹਿਣ ਦੇ ਤੂੰ। ਸਹੀ ਆ ਗਿਆ ਵੱਡਾ।
ਜੇ ਤੈਨੂੰ
ਨਿਕਲਦਾ ਤੂੰ ਕਮਰੇ ਚੋਂ ਗੇਟ ਖੋਲ ਕੇ ਰਿਹਾ, ਸਹੀ ਕਿਹੜੇ ਪਾਸੇ ਰਹਿ ਗਿਆ?
ਨਹੀਂ ਮੈਡਮ,
ਅੱਛਾ, ਜੇ ਬੰਦਾ ਕਮਰੇ 'ਚ ਬੈ ਕੇ ਤਾਂ ਗਲਤ ਹੀ ਹੋ ਗਿਆ।
ਨਹੀਂ ਮੈਡਮ ਜੀ, ਤੁਸੀਂ ਸਾਡੇ ਤੇ ਗਲਤਫਹਿਮੀ ਹੈ ਤੁਹਾਨੂੰ।
ਤੂੰ ਸਾਡੇ ਵਿੱਚ ਨਾ ਬੋਲ, ਟਿਕ ਕੇ ਖੜੀ ਰਹਿ ਆਪਦਾ।
ਨਵਜੋਤ, ਇਹ ਵੀ ਨਹੀਂ ਕੋਈ ਗਲਤ, ਠੀਕ ਆ?
ਅੱਛਾ, ਕੀ ਪ੍ਰੂਫ ਆ ਤੇਰੇ ਕੋਲ?
ਜਿਹੜਾ ਦੋਸਤ ਤੂੰ ਮੇਰੇ ਤੇ ਵੀ ਲਾਉਣ ਲੱਗ ਰਹੀ ਆ। ਪ੍ਰੂਫ ਨਹੀਂ, ਜੇ ਤੈਨੂੰ ਸੱਚ ਦੱਸਤਾ ਨਾ ਤੂੰ ਵੀ ਹੈਰਾਨ ਰਹਿ ਜਾਏਂਗੀ।
ਕੀ ਸੱਚ ਸੁਣਾ ਹੈ? ਕੀ ਸੱਚ ਤੇਰਾ?
ਲੈ ਸੱਚ ਸੁਣ ਫਿਰ।
ਮੈਂ ਨਾ ਤੁਹਾਡੇ ਨਾਲ ਇਹ ਗੱਲ ਕਰਨੀ ਸੀ, ਮੇਰੇ ਘਰ ਵਾਲਾ ਬਹੁਤ ਬਿਮਾਰ ਹੈ ਤੇ ਦਾਖਲ ਕੀਤਾ ਹੋਇਆ ਤੇ ਉਹਦਾ ਆਪਰੇਸ਼ਨ ਹੋਣਾ ਲੱਤ ਦਾ, ਤੇ ਮੈਨੂੰ ਥੋੜ੍ਹਿਆਂ ਜਿਹੇ ਪੈਸਿਆਂ ਦੀ ਲੋੜ ਹੈ, ਜੇ ਤੁਸੀਂ ਦੇ ਦੋਗੇ।
ਅੱਛਾ। ਅੱਛਾ। ਹਾਂ, ਕਿੰਨੇ ਕੁ ਪੈਸਿਆਂ ਦੀ ਲੋੜ ਆ?
ਪਤਾ ਕੀ ਆ, ਨਵਜੋਤ ਦੀਦੀ ਨੂੰ ਤੁਸੀਂ ਵੀ ਕਿਹਾ ਸੀ ਵੀ ਦੱਸਣਾ ਨਹੀਂ, ਤੇ ਜੇ ਮੈਨੂੰ 20,000 ਰੁਪਇਆ ਦੇ ਦੋਗੇ ਤੁਸੀਂ।
ਬਸ 20,000 ਰੁਪਈਆ?
ਹਾਂ, ਬਾਕੀ ਮੈਂ ਕਰ ਲੂੰਗੀ ਅਰੇਂਜ।
ਤੇ ਮੈਂ ਤਾਂ ਨਵਜੋਤ ਨੂੰ ਵੀ ਤੁਹਾਡੀ 5,000 ਕਿਹਾ ਹੋਇਆ ਸੈਲਰੀ, ਉਹਨੂੰ ਦੱਸ ਨਾ ਦਿਓ ਵੀ ਮੈਂ 8,000 ਰੁਪਈਆ ਦਿੰਦਾ।
ਨਹੀਂ, ਉਹ ਤਾਂ ਠੀਕ ਹੈ ਜੀ, ਤੁਸੀਂ ਮੈਨੂੰ ਕਹਿ ਤਾ ਸੀ, ਮੇਰੀ ਇੰਨੀ ਕੁ ਹੈਲਪ ਕਰ ਦਿਓ, ਮੇਰੇ ਹਸਬੈਂਡ।
ਚਲੋ ਉਹ ਤਾਂ ਕੋਈ ਗੱਲ ਨਹੀਂ, ਮੰਮੀ ਡੈਡੀ ਹੋਰੇ ਵਰਤਦੇ ਆ ਰਹੇ ਨੇ ਤੇ ਤੁਹਾਡੇ ਨਾਲ ਤਾਂ ਨਾ ਕੋਈ ਚੱਕਰ।
ਹਾਂ, ਉਹਦੇ ਕਰਕੇ ਹੀ ਮੈਂ ਮੰਗਿਆ ਵੀ ਚਲੋ ਆਪਣਾ ਤਾਂ ਪੁਰਾਣਾ ਉਹ ਹੈ ਨਾ,
ਕੋਈ ਗੱਲ ਨਹੀਂ, ਤੁਸੀਂ ਮੇਰੀ ਗੱਲ ਸੁਣੋ। ਊਂ ਵੈਸੇ ਤਾਂ ਮੈਂ ਘਰ ਵਾਸਤੇ ਲਿਆਤੀ ਆ 20,000 ਰੁਪਏ ਕਢਾ ਕੇ।
ਹਾਂਜੀ।
ਚਲ ਆਹ 20,000 ਰੁਪਏ ਤੁਸੀਂ ਲੈ ਜਾਓ।
ਅੱਛਾ ਜੀ। ਠੀਕ ਹੈ ਜੀ।
ਤੇ ਠੀਕ ਆ, ਉਹਨਾਂ ਦਾ ਆਪਰੇਸ਼ਨ ਕਰਾਓ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਮੈਂ ਕੰਮ ਕਰਕੇ ਸਾਰੇ ਲਾ ਦੇਣੇ ਆ।
ਹਾਂ, ਨਹੀਂ ਕੋਈ ਗੱਲ ਨਹੀਂ। ਸੁਣ ਲੈ ਸੱਚ, ਅਸਲ ਦੇ ਵਿੱਚ ਗੱਲ ਕੀ ਸੀ?
ਇਹੀ ਗੱਲ ਤੁਸੀਂ ਫਿਰ ਮੈਨੂੰ ਪਹਿਲਾਂ ਵੀ ਦੱਸ ਸਕਦੇ ਸੀ, ਫਿਰ ਲੁਕ ਛਿਪ ਕੇ ਪੈਸੇ ਦੇਣ ਦਾ ਮਤਲਬ?
ਤੂੰ ਇਹਨੂੰ 20,000 ਰੁਪਏ ਦੇਣ ਦੇ ਦਿੰਦੀ, ਤੂੰ ਵੀ 5000 ਰੁਪਏ ਪਿੱਛੇ ਤਾਂ ਲੜਨ ਲੱਗ ਰਹੀ ਸੀ ਵੀ 5000 ਰੁਪਏ ਕਿਉਂ ਦੇ ਰਹੀ ਇਹਨੂੰ।
ਲੈ ਪੈਸੇ ਤਾਂ ਚੱਲ ਉਹਨੂੰ ਦੇਣੇ ਹੀ ਆ ਜੇ ਆਪਾਂ ਕੰਮ ਕਰਵਾਉਣੇ ਆ, ਇਹਦਾ ਮਤਲਬ ਇਹ ਤਾਂ ਨਹੀਂ ਹੈਗਾ ਵੀ ਤੁਸੀਂ ਮੇਰੇ ਤੋਂ ਲੁਕੋ ਕੇ ਪੈਸੇ ਦਓ।
ਮੈਡਮ ਜੀ, ਮੇਰੀ ਮਜਬੂਰੀ ਤੀ ਮੈਡਮ ਜੀ, ਮੈਂ ਤਾਂ
ਮੈਨੂੰ ਦੱਸ ਵੀ ਸਕਦੇ ਸੀ।
ਮੇਰੀ ਗੱਲ ਸੁਣ, ਇਹਦੇ ਨਾਲ ਨਾ, ਇਹਨਾਂ ਨਾਲ ਨਾ,
ਇਹਨਾਂ ਤੋਂ ਮੰਗ ਲਏ।
ਚੱਲ ਕੋਈ ਨਾ, ਜੇ ਤੂੰ ਮੈਨੂੰ ਇਹੀ ਗੱਲ ਪਹਿਲਾਂ ਦੱਸ ਦਿੰਦੀ ਤਾਂ ਮੈਂ ਇੰਨਾ ਬੁਰਾ ਭਲਾ ਨਾ ਬੋਲਦੀ ਤੈਨੂੰ।
ਮੇਰੀ ਗੱਲ ਸੁਣ ਨਵਜੋਤ, ਗਾਹਾਂ ਮੰਮੀ ਡੈਡੀ ਹੋਰਾਂ ਨਾਲ ਨਾ ਜਿਵੇਂ ਸ਼ਰੀਕ ਚ ਬਣਿਆ ਹੋਇਆ, ਜਿਵੇਂ ਗਵਾਂਢੀ ਆਸਮੇ ਵਰਤਨ ਹੁੰਦੇ ਨੇ, ਇਹਨਾਂ ਨਾਲ ਆਪਣੇ ਵਾਂਗੂ ਉਹ ਆ ਵੀ ਇਹਨਾਂ ਚ ਐ ਬਿਹੇਵ ਨਹੀਂ ਹੈਗਾ ਵੀ ਆ ਗਰੀਬ ਨੇ ਜਾਂ ਅਮੀਰ ਨੇ, ਪਰ ਇਹ ਆਪਣੇ ਨਾਲ ਖੜਦੇ ਆਏ ਨੇ।
ਚਲੋ ਕੋਈ ਗੱਲ ਨਹੀਂ ਮੈਡਮ ਜੀ।
ਤੁਹਾਡੀ ਵਜ੍ਹਾ ਨਾਲ ਨਾ ਮੈਥੋਂ ਇਹਨੂੰ ਵੀ ਕਿੰਨਾ ਕੁਝ ਬੋਲਿਆ ਗਿਆ ਵਿਚਾਰੀ ਨੂੰ।
ਚੱਲ ਕੋਈ ਨਾ, ਹੁਣ ਤਾਂ ਸਹੀ ਹੋ ਗਿਆ ਨਾ ਸਾਰਾ ਕੁਝ। ਅੱਜ ਤੋਂ ਬਾਅਦ ਐਵੇਂ ਦਾ ਸ਼ੱਕ ਨਾ ਕਰੀ।
ਚੱਲ ਤੂੰ ਵਗ ਜਾ, ਕੰਮ ਕਰ ਲਾ ਤੂੰ।
ਠੀਕ ਹੈ, ਠੀਕ ਹੈ ਦੀਦੀ।
ਚੱਲ ਕੋਈ ਨਾ, ਮੈਥੋਂ ਤਾਂ ਫਿਰ ਗਲਤ ਫਹਿਮੀ 'ਚ ਬੋਲਿਆ ਗਿਆ। ਪਹਿਲਾਂ ਤੁਹਾਨੂੰ ਮੈਂ ਬਾਥਰੂਮ 'ਚ ਦੇਖਿਆ, ਫਿਰ ਤੁਹਾਨੂੰ ਮੈਂ ਕਮਰੇ 'ਚ ਦੇਖਿਆ, ਹੁਣ ਮੇਰੇ ਦਿਲ ਤੇ ਕੀ ਬੀਤੇ ਫਿਰ, ਮੈਨੂੰ ਤਾਂ ਲੱਗਿਆ ਹੀ ਨਾ ਵੀ ਤੁਸੀਂ ਗਲਤ ਹੋ।
ਨਵਜੋਤ ਮੰਨਿਆ ਵੀ ਕਈਆਂ ਕੁੜੀਆਂ ਵੀ ਗਲਤ ਹੁੰਦੀਆਂ ਨੇ, ਕਈ ਮੁੰਡੇ ਵੀ ਗਲਤ ਹੁੰਦੇ ਨੇ, ਪਰ ਹਰ ਇੱਕ ਗਲਤ ਨਹੀਂ ਹੁੰਦਾ। ਪਰ ਮਾੜੀ ਜਿਹੀ ਸੋਚ ਪਿੱਛੇ ਨਾ ਆਪਾਂ ਹਰ ਇੱਕ ਨੂੰ ਗਲਤ ਸਮਝ ਲੈਣੇ ਹੁੰਦੇ ਆ ਵੀ ਪਤਾ ਨਹੀਂ ਇਹ ਗਰੀਬ ਘਰ ਦੀ ਹੈ ਤਾਂ ਵੀ ਅਮੀਰ ਘਰ ਦੇ ਮੁੰਡੇ ਤੇ ਡੋਰੀ ਪਾ ਲਈ।
ਹਾਂ,
ਪਰ ਕੀ ਹੈ ਨਾ, ਇਹ ਹਰੇਕ ਬੰਦੇ ਨੂੰ, ਹਰੇਕ ਕੁੜੀ ਨੂੰ ਤੇ ਹਰੇਕ ਮੁੰਡੇ ਨੂੰ ਸਮਝਣਾ ਚਾਹੀਦਾ। ਪਰ ਆਪਾਂ ਕਿਸੇ ਦੀ ਗਲਤੀ ਪਿੱਛੇ ਨਾ ਸੁਣ ਕੇ ਕਿਸੇ ਦੀ ਗੱਲ ਆਪਾਂ ਆਪਦੇ ਘਰ ਵਾਲੇ ਨੂੰ ਜਾਂ ਘਰ ਵਾਲੇ ਨੂੰ ਪੁੱਠਾ ਸਮਝ ਲੈਣਾ ਵੀ ਇਹ ਗਲਤ ਹੈ।
ਹਾਂ, ਇਹ ਤਾਂ ਹੈ ਜੀ ਗੱਲ।
ਪਰ ਐ ਨਾ ਸੋਚੋ, ਪਰ ਯਕੀਨ ਰੱਖਣਾ ਜ਼ਰੂਰੀ ਆ ਸਭ ਤੇ।
ਸਭ ਤੋਂ ਜ਼ਿਆਦਾ ਯਕੀਨ ਵੀ ਮਾੜਾ ਹੁੰਦਾ, ਸਭ ਤੋਂ ਜ਼ਿਆਦਾ ਸ਼ੱਕ ਵੀ ਮਾੜਾ ਹੁੰਦਾ। ਸੋ ਆਪਣੀ ਵੀਡੀਓ 'ਚ ਇਹੀ ਮੈਸੇਜ ਆ, ਤੁਸੀਂ ਸਾਰੇ ਜਾਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਹਦੀ ਐਕਟਿੰਗ ਤੁਹਾਨੂੰ ਕਿੱਦਾਂ ਲੱਗੀ। ਧੰਨਵਾਦ ਜੀ।